ਕਰਤੇ ਬਾਈ।
ਅਗਲਾ ਫਿਰ ਲਾਂਭਾ ਦਿੰਦਾ, ਅਗਲਾ ਕਹਿੰਦਾ ਪੱਧਰ ਨਹੀਂ ਹੁੰਦਾ, ਗਿੱਲੇ ਮਾ ਥੋੜਾ ਪੱਧਰਾ ਹੁੰਦਾ।
ਹੁਣ ਇਹ ਜੇ ਥੋੜਾ ਪੱਧਰਾ ਹੋਣਾ।
ਹੋ ਗਿਆ ਇਹ।
ਕਰਨਾ ਤਾਂ ਮੈਂ ਆ।
ਉਹ ਬਾਈ ਰਹਿਣ ਦੇ ਸੀ।
ਯਾਰ। ਆਹੋ, ਹੁਣ ਗੱਲਾਂ ਗੱਲਾਂ ਆਉਣ ਲੱਗ ਗਿਆ ਚਾਚੇ।
ਹਾਂ।
ਬਾਈ, ਸੀਜ਼ਨ ਨਿਬੜ ਗਿਆ ਤਾਂ।
ਸਤਿ ਸ੍ਰੀ ਅਕਾਲ ਜੀ।
ਸੀਜ਼ਨ ਨਿਬੜ ਗਿਆ ਲੇਜ਼ਰ ਦਾ।
ਬਰਸਾਤ ਚ ਕਿਹਨੇ ਕਰਾਉਣਾ, ਮੀਂਹ ਤਾਂ ਪਈ
ਆ ਮੋਟਰ ਚਲਾਇਓ।
ਕਿਆ ਤੇ ਧੋ ਤਾਂ ਠੀਕ ਆ, ਧੋਣ ਦੀ ਥੋੜੀ ਗੱਲ ਆ, ਪਾਣੀ ਤਾਂ ਵਧੀਆ ਮਾਰਤਾ, ਸਾਫ ਸੁਥਰਾ ਠੀਕ ਆ।
ਆਇਆ ਵਿੱਚ ਤੇ ਮਿੱਟੀ ਬਹੁਤ ਨਿਕਲੀ, ਉਹ ਗਾਦਰ ਜੀ ਦੇ।
ਉਹ ਜੋ ਨਿਕਲਣੀ ਉਹ।
ਸਾਰੇ ਯਾਰ ਟਰੇਲੇ ਟਰੂਲੇ ਸਭ ਸੈੱਟ ਕਰਨੇ, ਟੱਬਿਆਂ ਟੁੱਬੀਆਂ ਸਭ ਲਾ ਦੇਣੀਆਂ ਹੁਣ ਅੰਦਰ।
ਇਹ ਤਾਂ ਇੱਥੇ ਹੀ ਖੜਾ ਦੇਣਾ ਹਲੇ।
ਆਹ ਤਾਂ ਇੱਥੇ ਲਾ ਦੇਣਾ ਸਾਹਮਣੇ।
ਫਿਰ 2-4 ਕਿੱਲਿਆਂ ਦਾ ਕੰਮ ਕਿਸੇ ਦਾ ਇਕੱਠਾ ਆ ਗਿਆ।
ਬਾਈ, ਇਹ ਕਿੱਲੇ ਨੂੰ ਨਹੀਂ ਜਾਣਾ ਹੁਣ ਸਾਡੇ, ਦੇਖ ਲਓ।
ਨਹੀਂ, ਹੁਣ ਕਿਆ ਫਾਇਦਾ ਯਾਰ, ਗਿੱਲੇ ਮਾ ਹੁੰਦਾ।
ਉਹ ਫਾਇਦਾ ਕਾ ਤੇਰੀ, ਮੇਰਾ ਖੇਤ ਤਾਂ ਸੁੱਕਾ, ਰੇਤਾ ਯਾਰ ਉਹ।
ਯਾਰ ਤਾਂ ਸੱਤਾ ਪਿਆ ਸਾਲਿਆ।
ਰੇਤਾ। ਆ ਫਾਲੇ ਹੁਣ ਫੇਰ ਮਾਰ ਦੇਣੇ, ਮੈਂ ਸੁਕਾ ਦੇਣਾ ਤੈਨੂੰ ਖੇਤ।
ਹਾਂ, ਹਾਂ। ਸੁਕਾ ਦੇਣਾ ਨਾ ਰਾਤ ਨੂੰ, ਅੱਜ ਦੇਖਦਾ।
ਅੱਜ ਨਹੀਂ ਹੈਗਾ।
ਹਾਂ,
ਐਨੇ ਨੂੰ ਮੀਂਹ ਪੈ ਜਾ, ਐਨੇ ਨੂੰ।
ਅੱਜ ਉਹ ਲੈ।
ਜਾਣ ਕੇ ਟਿੱਚਰਾਂ ਕਰਦਾ ਇਹ, ਲਾਤੀ।
ਉਹ ਕਿੱਥੇ ਲਾਈ ਆ?
ਕੱਦੂ ਕਰਿਆ ਤਾਂ ਹੋਇਆ ਮੈਂ।
ਕਿੱਥੇ ਕਰਤਾ ਮੈਂ? ਮੈਂ ਤਾਂ ਵਾਹਿਆ ਪਿਆ ਤੇਰੇ ਕਰਕੇ, ਲੇਜ਼ਰ ਕਰਕੇ ਤਾਂ ਮੈਂ ਵੱਟਾਂ ਵੀ ਨਹੀਂ ਕਰਾਈਆਂ ਤੀਆਂ ਜੇ।
ਉਹ ਤੂੰ ਇਹ ਹਿੱਲਿਆ ਹੋਇਆ ਤੂੰ, ਇਹ ਜੇ ਮੈਂ ਲੇਜ਼ਰ।
ਜੇ ਸੁੱਕਾ ਹੋਇਆ, ਆ ਦੇਖ ਲੈ, ਵੀਡੀਓ ਚੱਲਦੀ ਆ, ਵੀਡੀਓ 'ਚ ਹੁਣੀ ਚੱਲਦੇ ਆਪਾਂ ਮੋਟਰ ਪਰ ਨੂੰ।
ਗਾਰੇ ਵਰਗੇ ਤਾਂ ਖੇਤ।
ਜੇ ਗਾਰਾ ਨਾ ਹੋਇਆ?
ਫਿਰ ਤਾਂ ਕਿਆ ਹੋ ਗਿਆ, ਹੁਣ ਕਿਆ ਇਹ ਹੋ ਗਿਆ, ਫੌੜ ਨਾਲ ਪਾ ਕੇ ਫੇਰ ਲੈ ਜਾਣਾ ਕੱਢ ਕੇ ਬਾਹਰ ਆਪਾਂ ਨੇ।
ਹੁਣ ਫੋੜ ਨਾਲ, ਅੱਛਾ, ਫੋੜ ਨਾਲ ਹੀ ਜਾਂਦਾ ਹੈ।
ਫੋੜ ਨਾਲ ਹੀ ਆਉਂਦਾ ਉਰੇ।
ਅੱਛਾ।
ਨਹੀਂ ਆਉਂਦਾ, ਹਾਥੀ ਨਾਲ ਨਹੀਂ ਆਉਂਦਾ।
ਇਹ ਜਵਾਬ, ਉਹ ਜਵਾਬ ਦਿੰਦਾ ਹੈ ਉਰੇ।
ਬੰਪਰ ਲੰਬਾ ਹੈ।
ਮੁੜਦਾ ਔਖਾ।
ਇਹ ਤਾਂ ਜੜ ਚ ਮੁੜਦਾ।
ਇੱਕ 8 ਫੁੱਟ ਆ।
ਹਾਂ, ਕੰਧ ਦੀ ਜੜ ਚ ਮੁੜਦਾ।
ਟਰੈਕਟਰ ਰੂਟਾਵੀਟਰ ਸਭ
ਧਵਾ ਤੇ ਅੱਜ।
ਗਾਰਾ ਬਹੁਤ ਆ, ਤੂੰ ਕੰਜੇ ਦੇਖ ਲੈ ਕਿਆ ਹਾਲ ਹੋਇਆ ਪਿਆ।
ਭਾਈ, ਰੂਟਾਵੀਟਰ ਮੈਂ ਪਾ ਕੇ ਲੈ ਜਾਣਾ।
ਹਾਂ। ਕਿਆ ਚੀਜ਼?
ਰੂਟਾਵੀਟਰ।
ਲੈ ਜਾ। ਲੈ ਜਾ। ਲਵਾ ਜਾ, 1000 ਰੁਪਇਆ ਲੱਗਿਆ, ਧੋ ਕੇ ਖੜਾ।
ਰਹਿਣ ਦੇ, ਕੱਦੂ ਕਿਰਾਏ ਪਰ ਕਰਾ ਲੂਗਾ।
ਦੇਖ ਲੈ, ਸਵਾਦ 1000 ਰੁਪਇਆ ਦੇ ਕੇ ਆਏ ਹੁਣ।
ਉਹ ਲੱਗ ਬਹੁਤ ਬੁਰਾ ਹਾਲ ਆ।
ਮਿੱਟੀ ਕਹੀ ਗਈ ਆ ਇਹ।
ਉਹ ਨਹੀਂ ਉਤਰਦੀ ਹੈਗੀ ਪਾਣਾ।
ਪ੍ਰੈਸ਼ਰ ਦਾ ਵੀ
ਆ ਮਾਰ ਦੇ, ਉੱਪਰਲੀ ਸਾਈਡ ਲੱਗਿਆ ਹੋਇਆ ਮਿੱਟੀ ਆ ਉਹਦੇ।
ਉਹ ਪ੍ਰੈਸ਼ਰ ਦਾ ਵੀ ਫੱਟ ਗਈ ਉਹਦਾ।
ਹਾਂ।
ਬਹੁਤ ਮਿੱਟੀ ਹੋ ਗਈ।
ਸੀਜ਼ਨ ਦੀ ਹੋਈ ਭਾਈ ਸਮਾਪਤੀ। ਕਿੰਨੇ ਘੰਟੇ ਚੱਲ ਗਿਆ, ਇਹ ਤੁਹਾਨੂੰ ਦੱਸਾਂਗੇ, ਹਜੇ ਹਿਸਾਬ ਕਿਤਾਬ ਲਾਉਣਾ।
250 ਘੰਟੇ ਦੇ ਉੱਪਰ ਚੱਲ ਗਿਆ।
260 70 ਚੱਲ ਗਿਆ।
ਹਾਂ, 70 70 ਦੇ ਵਿੱਚ ਚੱਲ ਗਿਆ। ਠੀਕ ਆ, ਬਥੇਰਾ ਚੱਲ ਲਿਆ ਥੋੜਾ ਯਾਰ, ਪਹਿਲਾ ਸੀਜ਼ਨ ਆ।
ਚਾਚੇ, ਹੁਣ ਕਹਿ ਭਾਈ, ਪੈਸੇ ਵਾਲਿਆਂ ਨੂੰ ਵੀ ਫੋਨ ਸ਼ੁਰੂ ਕਰ ਦੇ।
ਨਾ, ਨਾ, ਮੈਂ ਕਹਿ ਨਹੀਂ ਭਾਈ, ਹੁਣ ਪੈਸੇ ਵਾਲਾ ਹੁੰਦਾ ਤੇਲ ਤੂਲ ਵਾਲੇ ਤੇ ਲਈਏ।
ਹਾਂ, ਉਹਨਾਂ ਦੇ ਤਾਂ ਦਿਓ ਮਾੜੇ ਮੋਟੇ। ਤਾਂ ਹੀ ਹੁਣ ਪੈਸੇ ਵਾਲਾ ਪਹਿਲਾਂ ਮੈਂ ਹੀ ਕਹਿਣਾ, ਮੈਨੂੰ ਨਾ ਕਹੀਂ।
ਤੂੰ ਹੀ ਦੇ ਪਹਿਲਾਂ ਲਿਆ।
ਲੈ ਚੈੱਕ ਦੇਵਾਂ ਕਿ ਕੈਸ਼?
ਜਿਸ ਤਰ੍ਹਾਂ ਮਰਜ਼ੀ।
ਕਿਹੜੇ ਬੈਂਕ 'ਚ ਲਾਉਂਗੇ ਪਹਿਲਾਂ ਐ ਵੀ ਦੱਸ ਦਿਓ ਮੈਨੂੰ ਚੈੱਕ।
ਬਾਪੂ ਨੇ ਦੇਖੋ ਕਹਿੰਦਾ ਮੈਂ ਕੱਪੜਾ ਮਾਰਤਾ, ਕਿਤੇ ਕੱਪੜਾ ਨਹੀਂ ਮਾਰਿਆ ਕਦੀ ਕਿਤੇ।
ਚਾਚੇ, ਅੱਜ ਮੌਸਮ ਦੇਖ ਕਿੰਨਾ ਖੁੱਲਿਆ ਪਿਆ।
ਮੈਂ ਕਿਹਾ ਚੈੱਕ ਚੈੱਕ ਇਹ ਯਾਰ, ਇਹ ਕੇਸ ਪਾਉਣਾ ਤਾਂ ਜੇ ਦੂਸਰਾ ਫਾਤਮਾ।
ਹੈਂ?
ਚੱਲ ਤੂੰ ਕੇਸ ਪਾ ਲਈ। ਮੈਂ ਕਿਹਾ ਮੌਸਮ ਬਹੁਤ ਖੁੱਲਿਆ ਵੇ ਅੱਜ।
ਹਾਂ, ਅੱਜ ਤਾਂ
ਕਿੰਨਾ ਸੋਹਣਾ ਮੌਸਮ ਹੋਇਆ ਵਾ। ਬਾਹਰ ਦੇਖ ਲੈ, ਇਹੋ ਜਿਹਾ ਹੀ ਰਹਿੰਦਾ ਵਿਊ।
ਆਹੋ ਫਿਰ।
ਵੈਦਰ ਵਧੀਆ। ਭਾਈ ਅੱਜ ਆਏ ਕੈਨੇਡਾ ਵਾਲੇ ਬੱਦਲ ਇੱਧਰ ਨੂੰ ਭੁੱਲ ਭੁਲੇਖੇ।
ਹੈਂ?
ਕੈਨੇਡਾ ਵਾਲੇ ਬੱਦਲ ਇੱਧਰ ਨੂੰ ਆ ਗਏ ਭੁੱਲ ਭੁਲੇਖੇ। ਪ੍ਰਧਾਨ ਦੇਖ ਲੈ, ਫੇਰ ਹੋ ਜਾਂਦੀ ਸ਼ਾਮ ਨੂੰ ਮੀਂਹ, ਜਿੰਨਾ ਮਰਜ਼ੀ ਪੈ ਲਵੇ।
ਗਰਮੀ ਬਹੁਤ, ਮੀਂਹ ਨਹੀਂ ਨਾ ਹੋ ਜਾ ਪੈਂਦਾ। ਉਹ ਕਦੇ ਮਾੜਾ ਜਿਹਾ ਝੜੀ ਵਾਲਾ 5-4 ਘੰਟੇ ਵਾਲਾ।
ਹਾਂ, ਮੀਂਹ ਹਜੇ ਖੇਤਾਂ 'ਚ ਵੀ ਨਹੀਂ, ਪਾਣੀ ਵੀ ਨਹੀਂ ਖੜਦਾ ਜਦੇ ਪੀ ਜਾਂਦਾ।
ਜਿੰਨਾ ਕੁ ਪੈਂਦਾ, ਉਨੀ ਚ ਉਹ ਪੈ ਜਾਂਦਾ, ਗਰਮੀ ਪੈ ਜਾਂਦੀ ਹੈ।
ਪਾਣੀ ਪਾਣੀ ਖੜਦਾ ਨਹੀਂ ਹੈਗਾ।
ਹੋ ਗਿਆ, ਬਸ ਕਰ। ਹੋ ਗਿਆ।
ਚਾਚੇ ਮੇਰੇ ਉਹੀ 23 ਕੁ ਤਰੀਕ ਦੇ ਲੱਗੇ ਵੇ ਧਾਨ, ਉਹਨਾਂ ਨੂੰ ਇੱਕ ਸੋਕਾ ਜਿਹਾ ਲਵਾ ਦੇਵਾਂ ਪਾਣੀ।
ਹੈਂ? ਕਾਹਨੂੰ?
23 ਕੁ ਤਰੀਕ ਦੇ ਲਾਏ ਵੇ ਮੈਂ।
ਉਹ ਬਾਈ ਜੀ ਹਵਾ ਲਵਾਤੀ ਅਸੀਂ ਮਾੜੀ ਮਾੜੀ। ਜ਼ਿਆਦਾ ਨਾ ਆਪਣੇ ਸਾਡੇ ਮੰਦ ਮੰਦ ਜ਼ਿਆਦਾ ਲੱਗਦੀ।
ਨਾ, ਨਾ।
ਆਪਣੇ ਤਾਂ ਸੁਕਾ ਕੇ ਲਾ ਦੇ, ਉਹਦੇ ਤੇੜ ਨਹੀਂ ਪਾੜਦੀ।
ਉਰੇ ਹਾਂ।
ਸਾਡੇ ਤੇੜ ਪਾੜ ਜਾਂਦੀ ਉੱਥੇ।
ਮੈਂ ਕਿਹਾ ਇੱਕ ਅੱਧਾ ਦਿਨ ਰੋਕ ਦੇਵਾਂ।
ਹਾਂ, ਰੋਕ ਦੇ।
ਹਾਂ, ਬਸ ਮੀਂਹ ਨੇ ਕਰੀ ਜਾਣਾ ਜਿਹੜਾ ਗਿੱਲਾ ਸੁੱਕਾ ਨਾ।
ਇਹਦਾ ਪਤਾ ਕਿਆ ਚੱਕਰ ਹੈ?
ਪਹਿਲੇ ਚਮਕ ਗਿਆ।
ਐਨ ਇੱਕ ਵਾਰੀ ਹਵਾ ਲੱਗੀ ਨਾ ਇਹਨਾਂ ਨੂੰ।
ਬਾਪੂ ਕਹਿੰਦਾ ਹੁਣ ਧੁੱਪ
ਕੱਲ ਵੜ
ਉਹ ਨਹੀਂ, ਧੋ ਕੇ ਵਧੀਆ ਯਾਰ, ਨਹੀਂ ਜਰ ਬਹੁਤ ਬੁਰੀ ਪੈਂਦੀ ਐ ਇਹਨੂੰ। ਜਿਹੜੀ ਭੁੱਬਲ ਆ ਨਾ, ਕਹਿੰਦੇ ਆਪਾਂ ਭੁੱਬਲ ਜਰ ਨਹੀਂ ਪਾਉਂਦੀ, ਜੇ ਕਿਣੀਆਂ ਪੈ ਗਈਆਂ ਦੇਖੀ ਜਾ ਜੰਮਦੀ ਉਹ।
ਆਹ ਕੱਢਤੀ, ਅੱਧਾ ਘੰਟਾ ਹੋ ਗਿਆ ਲੱਗਿਆ ਇਹਨੂੰ।
ਆਹੋ, ਉਹੀ ਕਹਿਣਾ ਮੈਂ।
ਅੱਜ ਇਹੀ ਜ਼ਬਾਨ ਪਰ ਦਿੱਤਾ।
ਉਹਨੂੰ ਗਰੀਸ ਗਰੂਸ ਮਰਾ ਤੇ।
ਗਰੀਸ ਕਰਕੇ ਖੜਾਉਂਗਾ।
ਕਰਕੇ ਇਹਨੂੰ ਹੁਣ ਧੁੱਪ ਮੇ ਸੁੱਕ ਜਾਣਾ ਦੋ ਦਿਨ।
ਹਾਂ।
ਉਰੀ ਖੜਾ ਰਹਿਣ ਦੇਣਾ 2 ਦਿਨ।
ਫਿਰ ਉਹ ਅੰਦਰ ਲਾਉਂਗੇ। ਨਾਲੇ ਜਿੱਥੇ ਪਾਣੀ ਮਾੜਾ ਮੋਟਾ ਸੁੱਕ ਜੂਗਾ।
ਐਂ ਕਰੀਂ, ਇੱਟ ਤਾਂ ਲੱਗੀ ਵੀ ਐ। ਇੱਟ ਕੱਢ ਕੇ ਨਾ ਨੀਵਾਂ ਕਰਦੀਂ ਮੂਹਰੇ, ਪਾਣੀ ਨਿਕਲ ਜੂ, ਉਹ ਮੂੰਹ 'ਚ ਪਾਣੀ ਭਰ ਜਾਂਦਾ।
ਕਿਹੜਾ?
ਉਹ ਮੂੰਹ 'ਚ ਗਰਦਨ ਨਹੀਂ ਨਿਕਲਿਆ।
ਨਿਕਲ ਗਿਆ ਤਾਂ ਨਾਲ ਦੀ ਨਾਲ।
ਮੂਹਰੇ, ਉਹ ਉੱਥੇ ਮੂਹਰੇ ਖੜਾ ਹੋਣਾ।
ਹਾਂ, ਨਹੀਂ।
ਹੋਊਗਾ, ਦੇਖ ਲਈਂ।
ਨਹੀਂ ਹੈਗਾ।
ਜਾਂ ਛੱਡੂਗਾ ਤੂੰ ਦੇਖੀਂ ਥੱਲੇ। ਲੈ ਜਾ ਲਿਫਟ ਲਾ ਛੱਡ ਥੱਲੇ, ਦੇਖਦੇ ਆ।
ਕੱਢ ਕੇ ਦੇਖ।
ਉਹ ਹੈ ਨਹੀਂ, ਉਹਦਾ ਸੁਰਾਖ ਹੈ ਥੱਲੇ।
ਸੁਰਾਖ ਨਹੀਂ ਥੱਲੇ।
ਕਿੱਥੇ?
ਆਏ ਹੁੱਕ ਦੇ ਥੱਲੇ ਹੱਥ ਨਹੀਂ ਪੈਂਦਾ, ਹੁੱਕ
ਹੱਥ ਪਾ ਕੇ ਘੁਮਾ ਦੇ ਚਾਹੇ ਹੁੱਕ ਥਾਈਂ।
ਥੱਲੇ ਦਿੱਤਾ ਪਿਆ, ਮੇਰੇ ਉੱਪਰ ਤਾਂ।
ਇਹਦੇ ਥੱਲੇ ਆ।
ਠੀਕ, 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 ਠੀਕ। ਫੇਰ ਠੀਕ ਆ। ਫੇਰ ਚਾਚੇ ਤੋਂ ਜਿੱਤਿਆ। ਫੇਰ
ਧੂੜੀ ਨੂੰ ਗੱਲ ਆ ਗਈ।
ਕਿਹਨੂੰ?
ਹਾਂ। ਜੀਰੀ ਦਾ ਨਾਲ ਕੱਦੂ ਕਰਕੇ 7-8 ਵਜੇ ਬਾਜ਼ਾਰ ਨਿਬੇੜਤਾ ਕੰਮ ਅਸੀਂ।
ਹਾਂ। ਉਹ ਬੋਲਟ ਨੂੰ ਲਿਆ ਉਰੇ ਨੂੰ, ਉਹਨੂੰ ਵੀ ਧੋ ਲਾ ਵਿਚਾਰੇ ਨੂੰ।
ਉਹਨੂੰ ਧੋ ਕੇ ਉੱਪਰ ਲਿਆਉਣਾ ਅੱਜ।
ਗਾਰਾ ਤਾਂ ਭਰਿਆ ਪਿਆ।
ਫੈਕਟਰੀ ਧੋ ਦੇ ਮੈਂ ਤਾਂ ਕਹਿੰਦਾ।
ਪੈਪ ਨਹੀਂ ਆਉਂਦਾ ਯਾਰ।
ਚੱਲ ਫਿਰ ਗਾਹਾਂ ਹੋਰ।
ਚੱਲ। ਨਹੀਂ, ਰਹਿਣ ਦੇ ਉਹਨੂੰ। ਇਹਨੂੰ ਕੱਲ੍ਹ ਨੂੰ ਧੋ ਲਿਓ। ਉਹ ਧੋਣਾ ਹੁਣ।
ਉਹ ਪਾਣੀ ਮਾਰ ਦੇ, ਉਗਲ ਜੂਗਾ ਫਿਰ ਬਾਅਦ ਚੋਂ ਫੇਰ ਮਾਰ ਦੇ।
ਲੱਗਦੀ ਹੈ ਯਾਰ। ਮੈਂ ਤੁਹਾਨੂੰ ਪਾਣੀ ਕਿੱਥੋਂ ਪਿਲਾਊਂਗਾ?
ਉਹ ਪਿੱਛੇ ਢੱਕ ਦੂੰਗਾ ਫਿਰ।
ਗਿੱਲਾ ਕਰ ਦੇ ਇੱਕ ਵਾਰੀ।
ਇੱਧਰ ਪ੍ਰੈਸ਼ਰ ਨਹੀਂ ਬਣਦਾ ਮੋਟਰ ਦਾ। ਉੱਧਰ ਇਹ ਪ੍ਰੈਸ਼ਰ ਬਣਦਾ ਪੂਰਾ ਪਰਲੇ ਪਾਸੇ।
ਗਲੀ ਧੋ ਲੈ ਕਰੋ, ਪਰ ਗਲੀ ਮਿੱਟੀ ਹੋ ਜਾਂਦੀ ਫਿਰ।
ਮਿੱਟੀ ਬਹੁਤ ਨਾਲ ਹੀ ਭਰ ਜਾਂਦੀ ਹੈ। ਇੱਥੇ ਅੱਗੇ ਮੈਂ ਖੜ ਜਾਣੀ।
ਉਰੇ ਦਾ ਹੀ ਭਰਤ ਪਾਉਣਾ ਹੀ ਹੈਗਾ।
ਉੱਧਰ ਗਰਨਾ ਤੇਰਾ ਪਾਣੀ ਹੁਣ। ਉਹ ਕੋ ਗਿਰਨਾ ਛਿੱਟੇ ਸਾਰੇ।
ਉਹ ਕੋਲ ਕਰਕੇ ਮਾਰ ਲੈ, ਛਿੱਟੇ ਨਾ ਮਾਰ ਯਾਰ। ਐਂ ਬਾ ਗਿੱਲਾ ਕਰ ਦੇ, ਹੁਣ ਦੂਈ ਸਾਈਡ ਲੱਗ ਜਾ ਪਾਣੀ ਮਾਰਨ। ਫੇਰ ਦੱਸੀ ਮੈਂ, ਜਦੇ ਉਗਲ ਜਾਣੀ ਇਹ। ਫਿਰ ਤੈਨੂੰ ਤਾਂ ਹੀ ਕਹਿਣਾ, ਐਂ ਮਾਰ ਦੇ, ਗਿੱਲਾ ਕਰ ਦੇ ਸਾਰੇ ਨੂੰ। ਨਰਮ ਜੀ ਹੋ ਗਈ, ਜਦੇ ਉਗਲ ਜਾਣੀ ਫਿਰ।
ਡਾਲਾ ਖੋਲ ਦੇ।
ਉਹ ਟੋਕੇ ਵਾਲੀ ਮਸ਼ੀਨ ਵੀ ਲੈ ਆ, ਉਹਨੂੰ ਵੀ ਧੋ ਦੋ।
ਸਰਵਿਸ ਕਰਾਉਣੀ ਆ ਟਰੈਕਟਰਾਂ ਦੀ।
ਉਹ ਗੱਲ।
ਯਾਰ, ਆਹ ਲੱਗਦੇ ਆ ਨਾ, ਜਾਂ ਪਤਾ ਲੱਗਦਾ।
ਉਹ ਲੈ, ਉਹ ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਆਈਂ ਕਿਹਾ ਵੀ ਧੋ ਦੋ ਉਹਨੂੰ। ਚਾਚਾ ਉਲਟਾ।
ਬੈਠ ਕੇ ਖੜਾ ਹੋ ਕੇ ਲੰਗਰ ਹੀ ਖਾਣਾ ਇਹ।
ਉਹ ਮੈਂ ਤਾਂ ਉਹੀ ਕਿਹਾ, ਮੈਂ ਕਿ ਉਹਨੂੰ ਵੀ ਧੋ ਦੋ, ਉਹਨੂੰ ਵੀ ਚੜ੍ਹੀ ਪਈ ਹੈ ਵਿਚਾਰੀ ਨੂੰ ਮਿੱਟੀ। ਮੈਂ ਤਾਂ ਬਾਈ ਆਪਣੇ ਟਰੈਕਟਰ ਨੂੰ ਦੂਏ ਦਿਨ ਧੋ ਦਈਦਾ।
ਮੈਂ ਤਾਂ ਸਾਰਾ ਕੁਝ ਧਵਾਤਾ ਪਿੱਛੇ ਹੁਣ।
ਨਾ, ਉਹ ਤੇਰਾ ਜ਼ਰੂਰੀ ਤਾਂ, ਮੈਂ ਕਿਹੜੇ ਕੱਦੂ ਚ ਲਾਇਆ ਐਤਕੀ।
ਸਾਰਾ ਕੁਝ ਉੱਪਰ ਪਾਣੀ ਮਰਵਾਤਾ ਆ। ਦੇਖੀ ਜਾਊਗੀ ਹੁਣ ਜਿਹੜਾ ਕੋਈ ਬਣੂਗਾ।
ਡੈਕ ਬਦਲ।
ਡੈਕ ਖੋਲ ਕੇ ਜਾਈਂ।
ਨਾ, ਨਾ, ਉਹ ਜਿਹੜੇ ਤੇਰੇ ਫਰੇਮਾਂ ਜੀਆਂ ਲਾਈਆਂ ਹੋਈਆਂ।
ਉਹਦਾ ਕੋਈ ਚੱਕਰ ਨਹੀਂ, ਉਹਦਾ ਨਹੀਂ, ਫਰੇਮਾਂ ਨਹੀਂ ਖਰਾਬ ਹੁੰਦੀਆਂ।
ਘੁਮਾ ਦੇ ਲੀਰ ਲਗਾ।
ਚਲਾਇਆ ਤਾਂ ਨਹੀਂ ਤਾਂ?
ਨਾ, ਮੈਂ ਡੈਕ ਨਹੀਂ ਚਲਾਇਆ।
ਮਾਰੋ ਕੋਈ। ਧੁੱਪ ਲਵਾ ਦੀ ਟਰੈਕਟਰ ਨੂੰ ਵੀ। ਫਰੇਮਾਂ ਨਾ ਇੱਕ ਵਾਰੀ ਉਹਦੇ ਕੋਲ ਜਾ ਕੇ ਖੋਲ ਕੇ ਸਫਾਈ ਕਰਾ ਦੀ, ਵਿੱਚ ਮਿੱਟੀ ਬਹੁਤ ਹੋਣੀ ਆ।
ਸੈੱਟ ਕਰਾ ਦੇਣੀ।
ਹਵਾ ਮਾਰਤੀ ਕਿਤੇ ਨੇ।
ਮਾਰਦੇ ਜੀ।
ਫੇਰ ਉੱਥੇ ਸਾਫ਼ ਕਰਾ ਕੇ ਲਿਆਉਂਗੇ। ਉਹ ਮੈਂ ਤਾਂ ਦੇਖ ਲਿਆ ਵੀ ਛਤਰੀ ਵੀ ਖੋਲ ਕੇ ਰੱਖ ਲਵੇ ਯਾਰ। ਜੇ ਆਹ ਕਰਾਈ ਵੀ, ਡਾਊਨ ਸੀਲਿੰਗ ਕਰਾਈ ਵੀ ਆ।
ਕਾਹਤੇ?
ਗਰਦਾ ਬਾਹਰ ਚੜ੍ਹਦਾ ਹੋਣਾ ਵਿੱਚ ਤੇ।
ਨਹੀਂ, ਵਿੱਚ ਤਾਂ ਕੁਛ ਨਹੀਂ।
ਥੋੜੀ ਮਾੜੀ ਜਿਹੀ ਤੈਨੂੰ ਮਾਰੀ।
ਲੈ, ਧੋ ਹੋ ਗਿਆ। ਇਹ ਧੋਣ ਨੂੰ ਸਾਲ ਲੱਗਣਾ।
ਆਹ, ਕੱਪੜਾ ਮਾਰਦੇ ਹੁਣ।
ਆਪਣਾ ਕੰਮ ਬਹੁਤ ਆ ਚੱਲ।
ਅਲਝਿਆ ਮੈਂ ਕੀਹਦਾ ਨਹੀਂ ਹੈਗਾ।
ਚਲ ਹੁਣ ਸਾਈਡ ਤੇ ਆ ਗਿਆ, ਠੀਕ ਹੋ ਜਾਣਾ, ਰੇਹ ਪਾਉਣ ਜਾਊਗਾ ਨਾਲ।
ਆ ਦੇਖ ਲੈ, ਕੱਲ ਮੈਂ ਕਿਹਾ ਚਾਚੇ ਮੈਂ ਰੇਹ ਪਵਾ ਦੇ, ਮੈਤੇ ਨਹੀਂ ਕਹਿੰਦਾ ਪੈਂਦਾ, ਮੈਂ ਵੀ ਨਹੀਂ ਜਾਣਾ। ਹਾਂ, ਮੇਰੇ ਤੇ ਪੈਣਾ ਨਹੀਂ, ਮੇਰੀ ਲੱਤ ਬਲ ਖਾ ਗਈ। ਕਹਿੰਦਾ ਸੀ।
ਬੈਠੇ ਨੂੰ ਖਾ ਗਈ ਬਲ ਹੋਈ।
ਆਹੋ, ਬੈਠੇ ਸਵੇਰੇ ਆ ਕੇ ਉੱਥੇ ਤੇ ਹਰਿਆਣੇ ਤੇ ਆਉਂਦੀ ਸਾਰੇ ਪਾਇਆ ਆ ਸਮਾਨ।
ਤਾਂ ਐਂ ਸਮਝਦਾ ਜਿਹੜਾ ਵੀਜ਼ਾ ਲੱਗ ਕੇ ਜਾਣਾ ਹੁੰਦਾ।
ਤੂੰ ਐਂ ਦੇਖ, ਉਰੇ ਤੇ 4 ਵਜੇ ਗਏ ਤੇ ਕੱਲ ਮੈਂ 4:30 ਗਿਆ ਉਰੇ ਤੇ। ਉੱਥੇ ਪਹੁੰਚਿਆ 8:30 ਵਜੇ। ਇੰਨਾ ਟਾਈਮ ਲਾ ਉੱਥੇ ਰਾਤ ਰਹਿ ਜਾਂਦੇ, ਫਿਰ ਸਵੇਰੇ ਫੇਰ ਅਰਦਾਸ ਕਰਾਈ, ਦੋ ਕਰਾਏ ਦੀਆਂ।
ਲਾ ਕੇ ਆਉਂਦੇ ਆ।
ਅੱਛਾ। ਹੁਣ ਨਿਬੜ ਗਿਆ, ਕੱਲ ਲਾਸਟ ਹੀ ਤੀਆਂ।
ਉਹ ਵੀ ਜ਼ਰੂਰੀ ਤਾਂ ਹੁਣ। ਤੈਨੂੰ ਪਤਾ ਮੇਰੀ ਆਦਤ ਆ, ਮੈਂ ਕਦੇ ਜਵਾਬ ਦਿੰਦਾ ਨਹੀਂ ਕਿਸੇ ਨੂੰ।
ਗੁਰਦੁਆਰੇ ਦਾ ਨਾਮ ਨਹੀਂ ਤਾਂ ਦੱਸਿਆ ਕਿਹੜਾ?
ਮਡੋਖਰਾ ਸਾਹਿਬ।
ਉਹ ਮਡੋਖਰਾ ਸਾਹਿਬ।
ਉੱਥੇ ਜਾਂਦੇ। ਨੌਵੇਂ ਪਾਤਸ਼ਾਹ ਜੀ ਦਾ।
ਮਡੋਖਰਾ ਸਾਹਿਬ, ਨੌਵੇਂ ਪਾਤਸ਼ਾਹ ਜੀ ਦਾ।
ਮੰਡੋਖਰਾ। ਮੰਮੇ ਤੇ।
ਅੰਬਾਲੇ ਤੇ ਗਾਹਾਂ ਪੈ ਗਿਆ।
ਅੰਬਾਲੇ ਤੇ ਗਾਹਾਂ। ਉਹਦੇ ਕੋਲ ਨੂੰ ਆ। ਅੰਬਾਲੇ ਤੇ ਅੱਗੇ ਕਿਹੜਾ ਆਉਂਦਾ ਉਹ? ਐਸ ਤੇ ਨਾਮ ਆ ਉਹਦਾ ਯਾਰ, ਕਿਆ ਨਾਮ ਉਹਦਾ?
ਹੈਂ?
ਸੱਤੇ ਦਾ ਨਾਮ ਆ ਯਾਰ।
ਬਲਖੇਤਰ।
ਹਾਂ।
ਹੈਂ?
ਕੁਲਛੇਤਰ ਪਤਾ ਨਹੀਂ ਇੱਥੇ ਹੀ ਹੈ, ਉੱਥੇ ਤੇ ਮੁੜਦਾ ਰਾਹ। ਬਹੁਤ ਦੂਰ ਪੈ ਜਾਂਦਾ। ਹੁਣ ਦੇਖ ਲੈ ਫਿਰ ਉੱਥੇ ਪਹੁੰਚੇ।
ਹਾਂ।
ਉਹਦੇ ਬਾਅਦ ਫਿਰ ਬਸ ਰੋਟੀ ਪਾਣੀ ਛਕ ਕੇ ਪ੍ਰਸ਼ਾਦਾ ਫੇਰ ਪੈ ਗਏ। 4 ਵਜੇ ਫੇਰ ਉੱਠ ਕੇ ਨਹਾ ਧੋ ਕੇ ਅਰਦਾਸ ਕਰਾ ਕੇ ਫੇਰ ਤੁਰ ਪਏ। ਆ ਕੇ ਬਸ ਫਿਰ ਮੈਂ ਜਦੇ ਉਹਦੇ ਬਾਅਦ ਉਹ ਪਾ ਕੇ ਆਇਆ, ਉਧਰ ਡਾਇਆ ਜਿਹੜਾ ਕੀਲਾ ਲਾਇਆ, ਤੇ ਦੂਏ ਚ ਯੂਰੀਆ ਪਾਇਆ।
ਕਿੱਥੇ ਲਾਇਆ ਜਿਹੜਾ?
ਜੀ ਆਪਾਂ ਨੇ ਮੇਰੀ ਰਹਿੰਦੀ ਯਾਰ।
ਜੀਰੀ ਲੱਗੀ ਹੋਈ।
ਕਿਹੜਾ ਕਿੰਨੇ ਕੁ ਰਹਿ ਗਏ?
ਉਧਰ ਪੈਣੀ ਉਹ ਰਹਿੰਦੀ ਉਹਨਾਂ ਦੀ।
ਉੱਥੇ ਹੀ ਫਿਰ ਲਾ ਗਏ।
ਹਾਂ।
ਇੱਧਰ?
ਪੈਣੀ ਉਧਰ ਏ।
ਹਾਂ।
ਹਾਂ।
ਇੱਧਰ, ਇੱਧਰ।
ਇੱਧਰ, ਇੱਧਰ, ਇੱਧਰ ਤਾਂ ਲੱਗ ਲਈ ਸਾਰੀ।
ਮੂਹਰੇ ਖਿੱਚਦੇ ਨੇ, ਆ ਵੇਖ ਜਿਹੜਾ ਉਹਦਾ ਉੱਪਰ। ਬਾਗਾ ਵਿੱਚ, ਵਿੱਚ ਬਾਗਾ।
ਕਰਦੇ ਕਰਦੇ ਸਫਾਈ ਹੁਣ। ਆਹੋ, ਇੱਕ ਵਾਰੀ ਲੱਗ ਗਏ, ਫਿਰ ਮੁੜ ਕੇ ਧੋ ਵੀ ਨਹੀਂ ਹੁੰਦੇ, ਚਾਚੇ, ਤੱਤੇ ਘੋਏ ਆ।
ਹੁਣ ਲੱਗੇ ਨੇ, ਲਿਬੜੇ ਹੋਏ ਅੱਜ ਸਵੇਰ ਦੇ। ਅੱਜ ਸਵੇਰ ਦੇ ਹੀ ਕੰਮ ਪਰ ਹੈ।
ਸਾਰੀਆਂ ਹੁਣ ਸੰਦਾਂ ਅੰਦਰ ਕਰਦਾ ਮੈਂ।
ਫੱਟਾ ਤਾਂ ਹੁਣ ਟੰਗਣਾ ਨਹੀਂ, ਫੱਟਾ 2 ਮਹੀਨੇ ਦੀ ਲੋੜ ਪੈ ਜਾਣੀ। ਫੱਟਾ ਲਾ ਰਿਹਾ ਤਾਂ ਮੱਖੀ ਉੱਪਰ ਟੰਗ ਦਿੱਤਾ।
ਹਾਂ।
ਹੁਣ ਮਾਰੇ ਟੰਗਣਾ, ਹੁਣ 2 ਮਹੀਨੇ ਚ ਫੇਰ ਧਰਨਾ ਪੈਣਾ। ਫੈਟ ਲਾ ਦੂ ਵਿੱਚ। ਠੀਕ ਨਹੀਂ?
ਹਾਂ।
ਫੱਟਾ ਟਰੇਲੇ 'ਚ ਪਿਆ।
ਆਹੋ, ਟਰਾਲੇ 'ਚ ਪਿਆ।
ਇਹ ਕਹਿੰਦਾ ਟਰੇਲੇ ਜਾਲੀ ਲਾਉਣੀ, ਮੈਂ ਕਿਹਾ ਲੋੜ ਆ।
ਲਵਾ ਦੇਣੀ ਮੈਂ, ਹੁਣ ਨਾ।
ਚੱਲ।
ਰੰਗ ਵੀ ਕਰਾਉਣਾ ਪੈਣਾ, ਉਹ ਵੀ ਜਾਲੀ ਦੀ।
ਜਿਹੜੇ ਕਿ ਜਾਲੀ ਚ ਰੰਗ ਕਰਵਾ ਕੇ ਪਾਉਣੀ ਆ।
ਬਸ ਫਿਰ ਆਲੀ ਚ ਰੰਗ ਕਰਵਾ ਕੇ ਲਵਾਉਣੀ ਚਾਹੀਦੀ।
ਉੱਥੇ ਹੀ ਕਰ ਦੇਣਾ ਦੁੱਲੇ ਨੇ।
ਕਿਹੜਾ ਕਰਾਊਗਾ? ਲਾਲ? ਡਾਲਾ।
ਡਾਲਾ ਦੂਏ ਲੋਟ ਲਵਾ ਦੇਣਾ, ਜਿਹੜਾ ਉੱਪਰ ਚੱਕ ਲਗਾ।
ਪਿਛਲਾ, ਜਿਹੜਾ ਬਿੰਦਰ ਨਾਲ ਦਾ।
ਗੱਲ ਕਰਨੀ ਤੇ ਨਾ।
ਕਿੰਨੇ ਦੀ?
ਮੇਰਾ ਹੁਣ ਬਾਹਰ ਹੀ ਦੱਸੂਗਾ।
ਇੱਧਰ ਦੇ
ਹਜੇ
ਜਿਹੜਾ ਬੱਲੀਆਂ ਬੰਨੀ ਗਏ ਯਾਰ।
ਆਹੋ, ਇੱਕ ਵਾਰੀ ਰੋਕ ਵੱਢ ਹੋ ਜਾਣਾ। ਫਿਰ ਆਏ ਆ ਬੈੱਡ ਕਸੋ ਜਾਓ। ਹੈਂ?
ਇੱਕ ਹੀ ਲਾਣਾ ਉਹਨਾਂ ਨੇ।
ਨਾ, ਨਾ, ਉੱਪਰ ਹੀ ਫਿੱਟ ਹੋਣੀ ਆ। ਆਹੋ। ਹਾਂ, ਉੱਪਰ ਹੀ ਫਿੱਟ ਹੋਣਾ।
ਕਾਹਦੇ?
ਲੋ ਜੀ ਬਾਈ, ਮੋਟਰ ਪਹੁੰਚ ਗਏ ਤੇ ਆ ਉਧਰ ਆ ਗਿਆ ਬਾਈ।
ਹੈਗਾ, ਹੈਗਾ ਤੇਲ।
ਪੰਮਾ।
ਓ ਬਾਈ ਓਏ, ਤੇਲ ਹੈਗਾ, ਹੈਗਾ। ਮਹਾ ਕਮਲੇ ਪੰਮੇ ਨੇ ਖਾਲੀ ਕਰਕੇ ਲਿਆਉਣਾ।
ਗੱਲਾਂ ਸੁਣ ਲੈ। ਸਮਾਨ ਜਿਹਾ ਧੋਣ ਲੱਗੇ ਪਏ ਅੱਜ ਸਵੇਰ ਦੇ ਹੀ।
ਧੋ ਦੀਏ। ਹੋ ਗਿਆ।
ਧੋ ਧੋ, ਵਿਹਲੇ ਹੋ ਗਏ ਹੁਣ। ਨਿਬੇੜੋ ਕੰਮ ਜ਼ਰੂਰੀ, ਲਿਬੜੇ ਵੀ ਰੱਖਣੇ ਆ।
ਹੋਰ ਸਮਾਚਾਰ?
ਦੇਖਿਆ ਸਟਾਰਟ ਕਰਕੇ?
ਨਾ, ਹੁਣ ਤਾਂ ਮਹੀਨਾ ਹੋ ਗਿਆ ਸਟਾਰਟ ਨਹੀਂ ਕਰਿਆ।
ਹੋ ਜਾਣਾ।
ਹੋ ਜਾਣਾ ਸਟਾਰਟ।
ਦੇਖ ਲੈ ਸਰਫ ਲਾ ਕੇ।
ਉਹ ਕਰ ਲੈ। ਚੋਕ ਲਾ ਲੈ ਮਾੜਾ, ਪੰਪ ਤਾਂ ਮਾਰ।
ਚੋਕ ਲਾ ਲੈ।
ਮਾਰ ਪੰਪ ਹੋਰ।
ਉਹ ਮਾਰ ਦੂੰਗਾ।
ਤੇਲ ਹੀ ਨੀ ਚੱਕਿਆ ਹਲੇ ਨੇ ਤੇਰਾ, ਪੰਪ ਮਾਰ ਚੰਗੀ ਤਰ੍ਹਾਂ।
ਤੂੰ ਪੰਪ ਤਾਂ ਮਾਰ ਨਹੀਂ ਦਿੱਤਾ, ਜਦ ਤੱਕ ਕਹਿੰਦਾ ਚੋਕ ਲਾ ਲੈ।
ਮਾਰ, ਮਾਰ ਪੰਪ ਮਾਰ, ਹਲੇ ਤੇਲ ਹੀ ਨੀ ਚੱਕਿਆ ਉਹਨੇ।
ਜਾਂ ਹਵਾ ਜੀ ਬੰਦ ਹੋ ਗਈ, ਫੇਰ ਇਹਨੇ ਸਟਾਰਟ ਹੋਣਾ।
ਹੁਣ ਚੱਕਿਆ ਤੇਲ। ਹੁਣ ਹੋਣਾ ਸਟਾਰਟ, ਹੁਣ ਮਾਰ ਕਿੱਕ, ਪਹਿਲੀ ਕਿੱਕ ਸਟਾਰਟ। ਰੇਸ ਦੇ ਥੋੜੀ ਜੀ।
ਰੇਸ ਦੇ ਮਾਰ।
ਬੰਦ ਨਾ ਕਰੀਂ ਹਲੇ। ਲੈ ਭਾਈ, ਪੰਮੇ ਨੇ ਚੈੱਕ ਪਾਸ ਕਰਕੇ ਦੇਤਾ ਪੰਪ, ਹੁਣ ਅੱਗੇ ਖਰਾਬ ਹੁੰਦਾ ਸਾਡੀ ਜ਼ਿੰਮੇਵਾਰੀ ਆ।
ਭਾਈ ਨੇ ਸਟਾਰਟ ਕਰਾਇਆ ਸੀ।
ਟਰੈਕਟਰ ਦਾ ਧਵਾਤਾ ਅੱਜ।
ਮੈਂ ਦੇਖ ਲਿਆ।
ਰੂਟਾਵੀਟਰ ਵੀ ਧਵਾਤਾ ਅੱਜ।
ਇਹ ਤਾਂ ਆਪ ਤਸੱਲੀ ਹੋਣੀ ਆ ਜੀ ਸਵਾਰ ਕੇ।
ਆ ਬੈਰਿੰਗ ਟੁੱਟਿਆ ਪਿਆ ਤਾਂ ਧਵਾਇਆ।
ਪਾਣੀ ਪੈ ਗਿਆ।
ਲਾਈਟਾਂ 'ਚ ਹੋ ਜਾਣੀਆਂ ਸੈੱਟ ਵਾਲੇ ਤੇ ਤਾਂ। ਆ ਜਾਣਾ ਮਾੜਾ ਮੋਟਾ। ਭਾਫ ਜੀ ਉਹ ਆ। ਹਾਲੇ ਤਾਂ ਪਾਲਸ ਵੱਜਣੀ ਆ। ਲੇਜ਼ਰ ਵੀ ਘਰਾਂ ਲੈ ਗਏ ਅਸੀਂ ਅੱਜ।
ਧੋਤਾ ਲੈ ਗਏ ਜੀ।
ਧੋਤਾ ਤੇ ਘਰਾਂ ਖੜਾਤਾ ਅੰਦਰ।
ਮਾਰ ਕੇ ਐਨ ਖੜਾ ਦੇਣਾ।
ਮੈਂ ਹੁਣ ਕਿਹੜਾ ਚੱਲਣਾ ਉਹ, ਬਰਸਾਤ ਤਾਂ ਸ਼ੁਰੂ ਹੋ ਗਈ।
ਰੂਟਾਵੀਟਰ ਵੀ ਮੈਂ ਧਵਾਤਾ।
ਮੈਂ ਹੁਣ ਤਵੀਆਂ ਤੁਵੀਆਂ ਖੜਾਈ ਅੰਦਰ। ਪੱਟ ਹੋ ਗਿਆ ਇਹ, ਜਾਣਾ ਹੁਣ ਮੁਰੰਮਤ ਨੂੰ ਜਾਣਾ, ਡੈਕ ਡੋਕੀ ਦਾ ਬੰਦ ਹੋ ਲਿਆ।
ਰੰਗ ਪੱਟ ਹੋਇਆ?
ਹਾਂ, ਕਰਵਾਉਂਗੇ ਦੁਬਾਰੇ। ਟਰਾਲਾ ਦੇਖ ਲੈ ਕਿਆ ਸੋਹਣਾ ਬਣਾ। ਜਾਲੀ ਲਵਾ ਦੇਣੀ ਹੁਣ ਇਹਨੂੰ।
ਪੁੱਛਿਆ ਤਾਂ ਮੈਂ ਉਹਨੂੰ ਤੇਲ ਤੂਲ ਬਦਲਣ ਦੀ ਲੋੜ ਹੈਗੀ? ਲੈ। ਕਹਿੰਦਾ ਜੇ ਤਾਂ ਸੀਲ ਲੀਕ ਹੈ, ਕਹਿੰਦਾ ਫੇਰ ਤਾਂ ਮੰਨਿਆ। ਕਹਿੰਦਾ ਨਹੀਂ ਲੋੜ ਨਹੀਂ, ਕਹਿੰਦਾ ਤਵੀਆਂ ਨੂੰ ਗਰੀਸ ਕਰਾ ਲਿਓ।
ਤਵੀਆਂ ਨੂੰ ਮਾਰ ਦੂੰਗਾ।
ਹਾਂ, ਇਹਨੂੰ ਤਾਂ ਆਪੇ ਕਰ ਦੂੰਗਾ ਮੈਂ।
ਹਾਂ, ਹਾਂ, ਇਹਨੂੰ ਤਾਂ ਲੱਗਣਾ।
ਕਹਿੰਦਾ ਨਹੀਂ ਲੋੜ ਨਹੀਂ ਇਹਨੂੰ। ਕਹਿੰਦਾ ਜੇ ਸੀਲ ਲੀਕ ਹੋਵੇ ਤਾਂ ਪਾਣੀ ਪੈਂਦਾ, ਨਹੀਂ ਪੈਂਦਾ ਹੈਗਾ।
4 ਸਾਲ ਦੀ ਗਾਰੰਟੀ ਦੀ ਦੀ।
ਕਿੱਥੇ ਨੂੰ? ਉਹ ਦੇਖ, ਬੈਠ ਕੇ ਦੇਖ ਲੈ।
ਇੱਥੇ ਪੁਆਇੰਟ ਹੁੰਦਾ ਇਹਨੂੰ।
ਆਹ ਤਾਂ ਨਟ ਆ।
ਇੱਥੇ ਸੀ। ਨਟ ਇਹਨੂੰ ਵੀ ਪਤਾ ਸ਼ੀਸ਼ਾ ਹੁੰਦਾ।
ਸ਼ੀਸ਼ਾ ਹੁੰਦਾ।
ਦੇਖ ਲੈ।
ਇਹਨੂੰ ਸ਼ੀਸ਼ਾ ਨਹੀਂ ਹੈਗਾ ਨਟ ਇਹਨੂੰ।
ਬਾਈ, 2 ਸਾਲ ਹੋ ਗਏ, ਉਹੋ ਜਿਹੀ ਪਿਆ ਰੂਟਾਵੀਟਰ।
ਇਹਨੂੰ ਸ਼ੀਸ਼ਾ ਨਹੀਂ ਹੈਗਾ ਹਨਾ?
ਮੈਂ ਕਹਿੰਦਾ ਤੈਨੂੰ, 2 ਸਾਲ ਹੋ ਗਏ, ਉਹੋ ਜਿਹੀ ਪਿਆ।
ਕਾਲੇ ਵਾਲੇ ਨੂੰ ਸ਼ੀਸ਼ਾ ਹੁੰਦਾ ਜੀ।
ਨਵੇਂ ਮਾਡਲ 'ਚ ਫਿਰ ਕਰੀ ਜਾਂਦੇ ਤਕਨੀਕਾਂ।
ਨਵਾਂ ਥੋੜਾ, ਪੁਰਾਣਾ ਮਾਡਲ ਆ।
ਪੁਰਾਣਾ?
ਕਿਤੇ ਬਾਅਦ ਆਇਆ
ਪੰਮੇ, ਆਹ ਨਾ ਜਿਹੜੀ ਚੀਜ਼, ਆਹ ਪੱਤੀਆਂ, ਆਹ ਇੱਧਰ ਤੁਰੇ ਆ।
ਉਹ ਕਾਲੇ ਵਾਲੇ ਨੂੰ ਅੱਛਾ ਮਾ ਕਿਤੇ ਜਿਹੜਾ ਹੁਣ ਇਹ ਲੈ ਕੇ ਆ ਕਾਲਾ ਇਹਨੂੰ ਕਹਿੰਦਾ।
ਜਿਹੜੀ ਲਾਈਨ ਮਾਰਦਾ ਨਾ ਰੂਟਾਵੀਟਰ, ਉਹਨੂੰ ਆਹ ਪੱਤੀ ਨਹੀਂ ਹੈਗੀ ਜਿਹੜੀ ਆਹ ਸਾਈਡ ਤੇ ਹੁੰਦੀ ਆ ਫੱਟੇ ਦੇ ਨਾਲ, ਤਾਂ ਲਾਈਨ ਛੱਡਦਾ ਉਹ।
ਆ ਚੀਜ਼ ਆ ਬਸ। ਹਾਂ ਹਾਂ ਹਾਂ, ਬਸ ਆਹੀ ਆ, ਹੋਰ ਤਾਂ ਕੋਈ ਕਾਰਨ ਹੀ ਨਹੀਂ ਹੈਗਾ।
ਹੋਰ ਕੋਈ ਕਾਰਨ ਨਹੀਂ ਹੈਗਾ। ਇਹਨੂੰ ਪੱਤੀਆਂ ਹੁੰਦੀਆਂ ਆਪਣੇ ਪਹਿਲੇ ਨੂੰ ਪੱਤੀਆਂ ਦੀਆਂ।
ਆਹੀ ਆ, ਉਰੇ ਨੂੰ ਐ ਨਿਕਲ ਜਾਂਦਾ ਏ ਬਸ।
ਹਾਂ, ਨਹੀਂ ਉਹ ਲਾਈਨ ਬਣੀ ਨਹੀਂ ਸਕਦੀ, ਤਾਂ ਹੀ ਨਹੀਂ ਬਣਾਉਂਦਾ ਇਹ।
ਕੱਦੂ ਵਿੱਚ ਤਾਂ ਸਭ ਤੋਂ ਜ਼ਰੂਰੀ ਹੈ ਇਹ, ਕੱਦੂ ਵਿੱਚ ਜ਼ਿਆਦਾ ਜ਼ਰੂਰੀ ਹੈਗੀਆਂ।
ਇਹ ਜ਼ਰੂਰੀ ਹੈ। ਗੱਗੇ ਵਾਲੇ ਨੂੰ ਨਹੀਂ ਹੈਗੀਆਂ, ਗੱਗੇ ਨੂੰ।
ਗੱਗੇ ਵਾਲੇ ਨੂੰ ਭੁੱਲ ਗਿਆ ਸੀ, ਉਸੀ ਵਕਤ ਫੋਨ ਕਰਤਾ ਉਹਨੂੰ।
ਹਾਂ ਹਾਂ,
ਉੱਥੇ ਪਈਆਂ ਤੇਰੇ ਉਹਦੇ ਕੋਲ, ਰਜਿੰਦਰਗੜ੍ਹ ਪ੍ਰਾਹੁਣੇ ਕੋਲ।
ਬਸ ਫਿਰ।
ਉਹ ਕਹਿੰਦਾ ਉੱਥੇ ਪਹੁੰਚ ਗਈਆਂ, ਉਹਦੇ ਨਾਲ ਹੀ ਹੈਗੀਆਂ। ਭੁੱਲ ਗਿਆ, ਉਹਨੇ ਕਿਹਾ ਤਾਂ ਵੀ ਲਾ ਕੇ ਦਊਂਗਾ, ਉਹਨੇ ਜਦੇ ਭੇਜੀਆਂ। ਇਹ ਵੀ ਠੀਕ ਹੀ ਲੱਗ ਗਈਆਂ।
ਨਹੀਂ, ਮਿੱਟੀ ਪਾਣੀ ਪੂਣੀ ਨਹੀਂ ਪਿਆ ਬਾਈ, 2 ਸਾਲ ਹੋ ਗਏ ਕੱਦੂ ਚੱਲਦੇ ਨੇ।
ਪਾਣੀ ਨਹੀਂ ਹੈਗਾ ਫਿਰ ਤੇ ਇਹਨੇ ਜਾਮ ਹੋ ਜਾਣਾ ਤਾਂ।
ਹਾਂ, ਪਾਣੀ ਨਹੀਂ ਹੈਗਾ।
ਤਵੀਆਂ ਦਾ ਠੀਕ ਆ, ਬਸ ਨਿਕਲਿਆ ਬਹੁਤ ਵਧੀਆ ਰੂਟਾਵੀਟਰ ਪੈਵੇਂ ਕਹੀਏ।
ਨਹੀਂ ਬਾਈ, ਹੈ ਨਹੀਂ ਪਾਣੀ ਬੰਦੇ।
ਚੱਲ ਕੋਈ ਨਹੀਂ, ਆ ਇੱਕ ਨਾਟਾ ਖੋਲ ਕੇ ਚੱਲੇ,
ਪਿਛਲੇ ਕੱਪ ਭਰ ਕੇ ਗਰੀਸ ਭਰ ਦੂੰਗੇ। ਆ ਕੱਪ ਖੋਲ ਕੇ ਪਿਛਲਾ,
ਖੋਲ ਕੇ ਕਰਾ ਦੂੰਗੇ ਗਰੀਸ।
ਕੱਪ ਖੋਲ ਕੇ ਬਸ।
ਆ ਕੱਪ ਖੋਲ ਕੇ ਗਰੀਸ ਭਰ ਦੂੰਗੇ, ਠੀਕ ਨਹੀਂ?
ਬਾਈ ਜਾਲੀ ਦੀ ਤਿਆਰੀ ਇੱਧਰ ਵੀ ਹੁਣ ਗੱਡੀ।
ਕਰਦੇ ਕਰਦੇ ਹੁਣ ਵਿਹਲਾ ਹੀ ਆਊਗੀ, ਤੂੰ ਵੀ ਵਿਹਲਾ ਹੀ ਹੋਊ।
ਆ ਵੀ ਵਿਹਲਾ ਹੀ ਹੈ।
ਇੱਕ ਆ ਜਾਲੀ ਲਾਉਣੀ ਬੈੱਡ ਵਾਲੀ, ਇੱਕ ਇੱਥੇ ਜਾਲੀ ਲਾਉਣੀ ਤੇ ਮੂਹਰੇ ਇੱਥੇ ਲੱਗਦੀ ਜਿਹੜੀ ਨਵੇਂ ਉਹਦੇ ਚ ਆਉਂਦੀ ਆ।
ਹਾਂ, ਕਿੱਦਾਂ
ਨਵੇਂ ਮਾਡਲ ਚ
ਉਹ ਕਿੱਦਾਂ
ਗੱਬੇ ਬਾਜ ਲਾਉਣਾ, ਪਿੱਛੇ ਡਾਲਾ ਜਿਹੜਾ ਉਹ ਦੂਏ ਲੋਟ ਚੱਕਮਾ ਲਾਉਣਾ ਆਪਾਂ
ਸਾਨੂੰ ਨਹੀਂ ਪਤਾ ਬਾਈ ਕੀ ਕਰਨਾ ਸਾਨੂੰ ਪਤਾ ਕਰਨਾ।
ਮੂਹਰੇ ਕਿੱਕਣਾ ਲੱਗਦੀ ਆ?
ਨੇ। ਉਰੇ ਲੱਗੀ ਵੀ ਹੁੰਦੀ ਉਰੇ ਇੱਥੇ ਤੇ ਇੰਨੀ ਕੁ ਦੂਈ ਜਾਲੀ ਉਹ ਤਾਂ ਜਿੱਦਣ ਲੱਗਿਆ ਉਦਣ
ਚੱਲ ਹੋਊਗੀ ਭਾਈ ਇੰਨੀ ਕੁ ਲੱਗਣੀ।
ਉਹ ਜ਼ਿਆਦਾ ਜਾਲੀ ਲੱਗਦੇ ਜਿੰਨੇ ਯਾਰ ਸ਼ਿਕਾਰ ਨਾਲ ਜਾਲੀ ਲੱਗਦੇ ਮੱਕੜੀਆਂ ਦੇ।
ਦੇਖੀ। ਹੈਂ, ਉਹ ਤੇ ਬਾਅਦ ਫਿਰ ਪਿੱਛੇਲੀ ਸਾਈਡ ਆਪਾਂ ਨੇ ਡਾਲਾ ਦੂਆ ਲਾਉਣਾ, ਚੱਕਮਾ ਚੱਕਮਾ ਡਾਲਾ ਲੋ।
ਹਾਂ, ਇੱਕ ਸਿੱਧਾ ਘੋ ਹੁੰਦਾ ਹੈ, ਫਿਰ ਇੱਕ ਐ ਘੋ ਹੋਣਾ ਹੈ।
ਥੋੜਾ ਬਚਣਾ ਭੁਲੇਖੇ ਚ
ਫੇਰ ਉਹੀ ਗੱਲ ਹੈ, ਐਸੀ ਸਿਹਤ ਲੱਗਣੀ ਹੋਵੇ ਦਵਾਈ।
ਉਰੇ ਥੋੜੋ ਲੱਗਣੀ ਯਾਰ, ਉਹ ਨਹੀਂ ਲੱਗਣੀ, ਮੈਂ ਆਪੇ ਲਵਾਉਂਗਾ।
ਲਵਾ ਲਾ ਇੱਦਾਂ ਤੈਨੂੰ ਪਤਾ ਲੱਗਣਾ।
ਉਹਦੇ ਬਾਅਦ ਫਿਰ ਡਾਲਾ ਚੱਕਮਾ ਲਾਉਣਾ, ਫਿਰ ਪਿੱਛੇ ਡਾਲੇ ਦੇ ਪੱਤੀਆਂ ਹੁੰਦੀਆਂ ਜਿਹੜੀਆਂ ਉਹਨਾਂ ਪਰ ਫਿਰ ਇੱਧਰ ਕਟਾ ਕੇ ਲਾਉਣਾ Malkeet Bai,
ਦੁਨੀਆ ਪੱਤੀਆਂ ਲਾਉਣੀਆਂ ਨੇ ਐਂ ਉੱਪਰ ਨੂੰ, ਜਿਕਣਾ ਤੂੜੀ ਵਾਲੀ ਮਸ਼ੀਨ ਨੂੰ ਚੱਕ ਹੋ ਜਾਂਦੀ ਉੱਪਰ ਨੂੰ।
ਜਿਵੇਂ ਨਵੇਂ ਮਾਡਲ ਆਉਂਦਾ ਤਿਆਰ ਹੋ ਕੇ ਬਣਾ ਦੇਣਾ ਦੇਖੀ, ਫੇਰ ਮੈਂ ਲਾ ਦੇਣੇ ਥੋੜੇ ਜਿਹੇ ਪੈਸੇ ਹੋਰ।
ਨਵਾਂ ਮਾਡਲ ਬਣਾਉਣਾ ਹੁਣ ਇਹ। ਮਾਡਲ ਕਿਹੜਾ ਲਿਖਿਆ ਹੋਇਆ? ਲਿਖਿਆ ਹੋਇਆ ਨਹੀਂ ਕੋਈ।
ਕੁਛ ਨੀ ਲਿਖਿਆ ਵਾ।
ਬਾਬਾ ਗਾਹਾਂ ਨੂੰ 25 ਲਗਾ ਦੇ, ਨਹੀਂ ਲਗਾ ਦੇ 25 ਕੇ ਹਲੇ 25 ਆਉਣਾ ਪੈ ਨਹੀਂ ਲਗਾ ਦੇ। ਲੈ ਹੱਦਾ 2 ਮਹੀਨੇ ਰਹਿ ਗਏ।
ਆਹੋ
ਆਓ ਨਵਾਂ ਹੀ ਤਾਂ ਹੈਗਾ ਟਰਾਲਾ ਜਮਾਂ ਹੀ।
ਹਮੇ ਦੇਖ ਤਾਂ ਲੱਗ ਜੀ ਉਹਦੇ ਆਲੇ ਮੈਂ ਤਾਂ ਮੈਂ ਨਹੀਂ ਲੱਗਦੀ ਯਾਰ, ਦੋ ਚੀਜ਼ਾਂ ਬਰਾਬਰ ਬਰਾਬਰ ਹੀ।
ਕਿਆ ਚੀਜ਼
ਇੱਥੇ
ਉਹ ਭਾਈ ਐਂ ਕਰੋ, ਫਾਲਿਆਂ ਨੂੰ ਵੀ ਹੁਣ ਇੱਕ ਉਹ ਬਣਾ ਲਿਓ ਟਾਇਰ।
ਟਾਇਰ ਤਾਂ ਮੇਰੀ ਗੱਲ ਨਹੀਂ, ਐਂ ਖੋਲ ਦੂੰਗੇ ਪਰ ਕਿਹੜੇ ਪਾਉਣੇ ਆ ਹੁਣ ਤਾਂ ਬਰਸਾਤ ਦਾ।
ਐਂ ਕਹਿੰਦਾ ਲੰਬੇ ਮੈਂ ਰੂਟਾਵੀਟਰ ਵੀ ਐਂ ਖੋਲਦੇ, ਫਾਲੇ ਵੀ ਐਂ ਖੋਲਦੇ।
ਐਂ ਖੋਲਦੇ ਰੂਟਾ ਵੀ ਫਾਲੇ ਹਨਾ।
ਹੂੰ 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 ਟਰਾਲਾ ਬਾਹਰ ਕੱਢ ਕੇ
ਆਪਾਂ ਕਿਹੜਾ ਪਾਉਣੇ ਆ,
ਆ ਤਾਂ ਹੀ ਫੋੜ ਲਿਆਂਦਾ ਸੀ ਹੁਣ।
ਤਰਪਾਲ ਸੁੱਟ ਦੂੰਗੇ ਉੱਪਰ।
ਫੋੜ ਵੀ ਧੋਣਾ ਜਾਂ ਅਸੀਂ ਉਹ ਵੀ ਧੋਣਾ ਹੈ।
ਹੂੰ ਹੂੰ
ਜਾਨ ਜੀ ਪੈ ਗਈ ਟਰੈਕਟਰ, ਮੈਂ ਦੇਖਣ ਨੂੰ ਜੀਨ ਤਾਂ ਕਰਦਾ ਪਹਿਲਾਂ ਇਹਨੂੰ।
ਤਾਂ ਚੀਜ਼ ਹੈਗੀ ਉਹ ਆ, ਕੋਈ ਵੀ ਚੀਜ਼ ਆ ਧੋਤੇ ਤੇ ਜਾਂਦਾ ਤਾਂ ਹੀ ਉਹ ਆ।
ਹਾਲੇ ਤਾਂ ਮੈਂ ਪਾਲਸ ਨਹੀਂ ਮਾਰੀ ਹੈਗੀ, ਇਹਦਾ ਹਾਰ ਲਿਆ ਕੇ ਪਾਉਣੇ ਵਾਲਾ ਕੰਮ ਫੇਰ ਹੋ ਜਾਣਾ। ਹੈਂ
ਪਾਲਾ ਹਾਰ ਰੋਕਿਆ,
ਆਹ ਸਾਰੇ ਹੁਣ ਡਾਊਨ ਸੀਲਿੰਗ ਸਾਰੀ ਖੋਲ ਕੇ ਸਫਾਈ ਹੋਣੀ ਆ ਪੰਮੇ ਦੀ।
ਮਿੱਟੀ ਭਰ ਗਈ ਹੋਣੀ।
ਮਿੱਟੀ ਭਰੀ ਹੋਣੀ ਵਿੱਚ ਉਹਦੇ।
ਕਰਾ ਦਾਂਗੇ।
ਕਰਾ ਦੇਂਗੇ, ਕਿਆ ਕਰਾਉਣੀ ਪੈਣੀ ਹੈ, ਕਰਾਣਾ ਕਰਾ ਦੂੰ ਬੱਚਾ।
ਪਰਸੋਂ ਨੂੰ ਛੱਡ ਕੇ ਆਉਣਾ ਉਹਦੇ ਕੋਲ, ਪਰਸੋਂ ਨੂੰ ਜਾਣਾ ਉਹਦੇ ਕੋਲ।
ਹੈਂ,
ਸਪੀਕਰ ਸਪੂਕਰ ਪੈਣੇ ਖਰਾਬ ਹੋ ਗਏ।
ਸਪੀਕਰ ਦਾ ਹੁਣ ਤਾਂ ਪਵਾਏ ਦੇ ਸਾਲੇ
ਨਾ ਨਾ, ਸਪੀਕਰ ਤਾਂ ਨਾਲ ਦੇ ਹੀ ਇਹਦੇ ਜੱਦੇ ਹੀ ਬੂਫਰ ਪਾ।
ਉਹੀ ਪਹਿਲੇ ਹੀ।
ਆ ਟਾਇਰ ਲੋਹ
ਹਾਂ, ਆਹ ਟਾਇਰ ਦਾ ਬੈਰਿੰਗ ਟੁੱਟ ਗਿਆ ਇੱਧਰਲੇ ਦਾ।
ਇਹਦਾ ਹੈ ਨਾ, ਤਾਂ ਹੀ ਦਮ ਦਿੰਦਾ।
ਬਾਜ ਬਹੁਤ ਕਰਦਾ ਜਾਂ ਮੋੜਦੇ ਆ।
ਤੂੰ ਫਿਰ ਆਏ ਆ ਬਾਈ, ਸਾਈਜ਼ ਵੜ ਦਿੰਦਾ ਬੰਦੇ ਦੇ।
ਉਹੀ ਕਹਿੰਦਾ ਮੈਂ ਕੁਛ ਹੋਰ ਨਾ ਤੋੜ ਦੇਵੇ।
ਕਢਾ ਦੇਣਾ ਬਾਹੋਂ, ਆਪੇ ਕਰ ਦੇਣਾ ਕੱਲੂ ਕੱਲਾ ਹਲੇ।
ਐ ਤਾਂ ਕੁਝ ਵੀ ਨਹੀਂ ਨੂੰ।
ਗਰੀਸ ਕਰੀਸ ਕਰ ਦਿੰਦੇ ਲਿਆ ਕੇ, ਕੱਲੂ ਖੋਲਦੇ ਆ ਇਹਨੂੰ।
ਇਹਨੂੰ ਕਰਨੇ ਨੂੰ ਕਿਆ।
ਤੂੰ ਹੁਣ ਪੰਮੇ ਆਏ ਹਿਸਾਬ ਲਾ ਲਾ ਵੀ ਮਿੱਟੀ ਦਾ ਹੁੰਦਾ ਕਿੰਨਾ ਫਰਕ ਹੈ। ਹੈਂ? ਚਿਕਣੀ ਮਿੱਟੀ ਦੇ ਲਾ, ਰਗੜਿਆ ਪਿਆ ਆਹ। ਆਹ ਘਸਾਇਆ ਪਿਆ ਇਹਨੂੰ। ਉੱਕਣੀ ਘਸੀ ਜਾਂਦੀ ਹੈ, ਟਾਇਰਾਂ 'ਚ ਫਸ ਜਵੇ, ਟਾਇਰ ਨੂੰ ਘਸਾ ਰੰਗ ਤਾਰ ਦਿੰਦੀ ਹੈ।
ਉਹ ਰੰਗ ਤਾਂ ਉਤਰਨਾ ਹੀ ਆ ਹੁਣ, ਬੁੜੇ ਹੋਣੇ ਨਹੀਂ ਆਪਾਂ ਵਾਂਗੂ। ਤੂੰ ਤਾਂ ਕਹਿੰਦਾ ਜਵਾਨੇ ਰਹੇ ਇਹ।
ਬੁੜੇ ਹੁੰਦੇ ਆ, ਰਾਜਾ ਦਾ ਹੁੰਦਾ ਹੀ ਨਹੀਂ ਬੁੜਾ, ਜਦੇ ਕੂਚੀ
ਲੈ ਕਾਤੇ ਇੱਥੇ ਹੀ ਰਹਿੰਦਾ, ਉਮਰ ਤਾਂ ਕੋਈ ਹੁੰਦਾ ਹੀ ਨਹੀਂ।
ਜਦੇ ਕੂਚੀ ਮਾਰ ਦਿੰਦੇ ਅਗਲੇ।
ਪਿਆ ਕੁੱਟੀ ਫੇਰ ਲਾ, ਉਮਰ ਤਾਂ ਲੰਘੀ ਜਾਂਦੀ ਆ, ਉਮਰ ਤਾਂ ਲੰਘੀ ਜਾਣੀ।
ਕੱਜਾ ਅਗਲਾ ਭਿਓ ਵੀ ਰੱਖਦਾ।
ਮੈਂ ਕਹਿੰਦਾ ਉਮਰ ਤਾਂ ਲੰਘੀ ਹੋ ਜਾਣੀ, ਚਾਹੇ ਕੋਈ ਭਿਉਂ ਕੇ ਰੱਖ ਚਾਹੇ
ਹਾਂ।
ਕੁਛ ਕਰੀ ਜਾਵੇ, ਬੰਦੇ ਦੇ ਲਕੋ ਲੂੰਗਾ, ਰੱਬ ਦੇ ਥੋੜਾ ਲਕੋ ਲੂੰਗਾ।
ਨਾ ਭਿਉਂ ਕੇ ਰੱਖ, ਉਮਰ ਤਾਂ ਚੱਲੀ ਜਾਣੀ, ਘੜਾ ਚੱਲਦਾ।
ਹਾਂ, ਉਹ ਚੱਲਣਾ ਹੀ ਚੱਲਣਾ।
ਚਾਹੇ ਦਾੜੀ ਕਾਲੀ ਕਰ ਲੈ, ਚਾਹੇ ਚਿੱਟੀ ਕਰ
ਦਿਨ ਤਾਂ ਘਟਦਾ ਹੀ ਆ।
ਜੇ ਆਪਣੇ ਹੁਣ ਪੜ ਲਾਉਂਦੇ ਨਹੀਂ ਆਪਣੀ ਜਿੱਥੇ ਹੈਗੀ ਠੀਕ ਹੈ, ਜਿਹਨੇ ਲਾ ਲਈ ਇੱਕ ਵਾਰੀ ਸਾਰੇ ਢੋਲਾ ਹੋ ਜਾਂਦਾ।
ਲਾ, ਚਾਹੇ ਤੂੰ ਕਾਲੀ ਵੀ ਕਰ ਲਾ, ਉਮਰ ਤਾਂ ਲੰਘੀ ਹੋ ਜਾਣੀ।
ਧੌਲੇ ਦਾ ਪੱਬੇ ਦੇ ਵੀ ਬਹੁਤ ਆ ਗਏ।
ਉਹੀ ਕਹਿੰਦਾ ਵੀ ਉਮਰ ਤਾਂ ਲੰਘੀ ਜਾਣੀ।
ਪੰਮਾ ਦਾ ਵਿੱਚ ਬਹੁਤ ਛੋਟਾ, ਇਹਦਾ ਪਹਿਲਾਂ ਧੌਲੇ ਆ ਗਏ।
ਉਹ ਤਾਂ ਚਲੋ ਪਹਿਲਾਂ ਚਿੱਟੀ ਹੈਗੀ ਕਰੀਏ ਕਿ, ਪਰ ਉਮਰ
ਆਜਾ ਮੇਰੀ ਦਾੜੀ ਕਾਲੀ ਲੱਗਦੀ ਹੁੰਦੀ ਨਾਲੋਂ।
ਮੈਂ ਤਾਂ ਉਹੀ ਗੱਲ ਕਰਦਾ ਵੀ
ਨਹੀਂ, ਬਰਾਬਰ ਜਿਹੀ ਆ ਹੁਣ ਦਾ।
ਬਰਾਬਰ ਹੀ ਹੈ।
ਉਮਰ ਤਾਂ ਲੰਘੀ ਜਾਣੀ, ਜਿੰਨੀ ਹੈਗੀ ਆ ਚੱਲੀ ਜਾਣੀ।
ਹੋਰ
ਉਹ ਨਹੀਂ ਘੜਾ ਰੁਕਣਾ ਹੈਗਾ, ਚਾਹੇ ਦਾੜੀ ਕਾਲੀ ਹੈ ਚਾਹੇ ਚਿੱਟੀ ਹੈ।
ਉਹ ਤਾਂ ਹੈ ਉਹ।
ਉਹ ਵੀ ਇਹ ਤਾਂ ਭਾਈ ਚੱਲਦੇ ਹੀ ਰਹਿਣਾ।
ਲੈ ਦੇਖੀਏ ਫਿਰ।
ਚੱਲ ਕੱਢ।
ਫਾਲੇ ਧੋ, ਮੈਂ ਕਹਿੰਦਾ ਉੱਥੇ ਹੀ ਪਹਿਲਾਂ।
ਕਿੱਥੇ?
ਉੱਥੇ ਹੀ ਖੜੇ ਹੀ ਧੋ ਦੇ ਬਸ।
ਫਿੱਟਾ ਪਰ ਰੱਖ ਇਹਨੂੰ ਨਾ, ਫਿਰ ਜੋੜਨੇ ਨਹੀਂ ਆ ਰਹੇ।
ਹਾਂ, ਫਿਰ ਟਰਾਲਾ ਕੱਢ, ਰੂਟਾਵੀਟਰ ਖੋਲ ਉੱਥੇ, ਟਰੈਕਟਰ ਇਹਦੇ ਨਾਲ ਪਾ ਫਾਲੇ, ਫਿਰ ਧੋ ਦੇ।
ਇਹਨੂੰ ਚੱਕ ਕੇ ਅਬ ਉਹੀ ਕਹਿੰਦਾ ਤੈਨੂੰ ਮੈਂ, ਉਹੀ ਕਹਿੰਦਾ ਉਹ ਉੱਥੇ
ਪੈਪ ਲਾ ਲਾ ਉੱਥੇ, ਮੋਟਰ ਚਲਾ ਲਓ, ਨਾਲੇ ਇਹ 'ਚ ਪਾਣੀ ਪਾ ਦੂੰ।
ਟਰੇਲਾ ਤਾਂ ਨੀ ਧੋਣਾ ਹੈਗਾ।
ਨਾ ਨਾ, ਮੋਟਰ ਗਿਆ ਮੈਂ ਚਲਾ ਲਾ, ਪੈਪ ਲਾ ਲਓ ਉਹਨੂੰ
ਦੋ ਪੰਪ ਲੱਗਣੇ ਆ।
ਤੇ ਪੰਪਾਂ ਦਾ ਧੋ ਲਾ ਚੱਲ।
ਜੇ ਗਾਰਾਂ ਕਰਨੀ ਉਹ ਤਾਂ ਪੂਰਾ ਨਹੀਂ ਹੈਗਾ।
ਉਹਨਾਂ ਪਰ ਤਾਂ ਹੈ ਨਹੀਂ,
ਉਹਨਾਂ ਪਰ ਇਹ ਮਾੜਾ ਜਿਹਾ ਇਹਨੂੰ ਦੋ
ਇਹਦੇ ਪਰ ਮਾੜਾ ਮੋਟਾ।
ਇਹਦੇ ਪਰ ਵੀ ਇੰਨਾ ਨਹੀਂ ਹੈਗਾ, ਇਹਦੇ ਪਰ ਵੀ ਇੰਨਾ ਨਹੀਂ ਹੈਗਾ।
ਪੰਪਾਂ ਦਾ ਕੰਮ ਹੀ ਪਰ ਹੈ। ਕੱਲ ਨੂੰ ਮੋਟਰ ਚਲਾਉਣੀ, ਮੈਂ ਕਿਹਾ ਧਾਨ ਹੀ ਖੜੇ ਜਿਹੇ ਹੋ ਜਾਣ ਮਾੜੇ ਜਿਹੇ, ਕੱਲ ਨੂੰ ਕੰਡੇ ਪਰ ਹੋ ਜੂਗੇ ਮਾੜੇ ਜਿਹੇ।
ਦਵਾਈ
ਦਵਾਈ ਕੱਲ ਨੂੰ ਪਾਉਂਗੇ, ਅੱਜ ਤਾਂ ਲਾਏ ਆ ਇਹ। ਰਾਤ 8 ਵਜੇ ਕੱਦੂ ਕਰਕੇ ਚਾਹੀਦਾ।
ਉਹ ਤਾਂ ਮੈਂ ਦੇਖੀ ਆ,
ਹੋਰ
ਲਵਾਈ ਵੀ ਕਰਤੀ ਬਾਈ ਅੱਜ ਇਹਨਾਂ ਦੀ, ਹੋ ਗਈ ਲਵਾਈ ਜੀ ਦੀ।
ਲੇਟ ਆਏ ਆ ਮੈਂ ਦੇਖਿਆ।
ਮੈਂ ਕਹਿੰਦਾ 8 ਵਜੇ ਆ ਗਏ ਯਾਰ।
ਨਿਬੜ ਗਏ।
ਉੱਥੇ ਤਾਂ ਲਾ ਕੇ ਆਏ ਉੱਥੇ।
ਆਹੋ, 8 ਵਜੇ ਲਾ ਕੇ ਆਏ ਯਾਰ।
ਸਪਰੇਅ ਹੁੰਦੀ ਆ ਖੱਬਲ ਦੀ, ਸੱਬਲ ਬਹੁਤ ਹੋ ਗਿਆ।
ਬਾਬਾ ਸਾਈਡਾਂ ਪਰ ਨਾ ਕਰਿਓ, ਮਿੱਟੀ ਨਹੀਂ ਅੜੂੰਗੀ।
ਕਰਨੀ ਐ।
ਸਾਈਡਾਂ ਨਹੀਂ ਕਰਦੇ।
ਸਾਡਾ ਛੱਡਦੀ।
ਸਾਈਡਾਂ ਛੱਡਦੀ, ਮਿੱਟੀ ਨਹੀਂ ਅੜੂੰਗੀ।
ਮਿੱਟੀ ਦਬੀ ਬਹੁਤ ਆ ਮੀਂਹ ਨਾਲ, ਆਹ ਕੱਦੂ ਕੇ ਬਹੁਤ ਦਬੀ ਆ, ਤੇੜ ਪੈ ਗਈ ਨਾਲ ਨਾਲ।
ਉਹ ਦਬਣੀ ਉਹ ਮਿੱਟੀ ਤਾਂ,
ਆ ਦੇਖ,
ਮਿੱਟੀ ਤਾਂ ਦਬਣੀ ਉਹ ਆ।
ਆ ਦੇਖ ਬੰਮੇ ਉਰੇ ਆ, ਆ ਦੇਖ, ਆ ਸਿਰੇ ਤੇ ਤੇੜ ਪੈ ਗਈ ਕੱਦੂ ਨਵੀਂ ਦਵਾਈ ਦੇ ਲਾਗ ਸਾਈਡ ਆ ਵੀ ਤੇੜ ਪੈ ਗਈ ਹੁਣ।
ਗਿੱਲ ਗਿੱਲਾ ਕੇ ਸਲਾਬ ਆ ਗਈ ਵਿੱਚ।
ਹਾਂ, ਉਹ ਬੈਠ ਗਈ ਮਿੱਟੀ ਨੂੰ
ਚੱਲ ਕਿਤੇ ਨਹੀਂ, ਕੰਧ ਤਾਂ ਕਰਨੀ ਪੈਣੀ ਆਪਾਂ ਨੂੰ ਹੌਲੀ ਹੌਲੀ ਇਹ।
ਹੌਲੀ।
ਕੰਧ ਤਾਂ ਕਰਨੀ ਉਹ ਪੈਣੀ ਆ, ਗਰਮੀ ਦੇ ਏਡ।
ਗਰਮੀ ਬਹੁਤ ਆ, ਗਰਮੀ ਬਾਈ ਏਸੀ ਦੀ ਕਲਾ ਮਾਤ ਹੈ ਇਹ।
ਨਹੀਂ, ਅੱਜ ਤਾਂ ਨਹੀਂ ਕਿਸੇ ਚਲਾਇਆ,
ਨਹੀਂ, ਮੇਰੀ ਗੱਲ ਸੁਣ ਲੈ, ਜੇ ਏਸੀ ਮੈਂ ਬੰਦਾ ਪੈਂਦਾ ਵੀ ਗਰਮੀ ਆਉਣੀ ਆਉਣੀ ਹੈ।
ਅੱਜ ਨਹੀਂ ਚਲਾਇਆ, ਅੱਜ ਦਾ ਮੌਸਮ ਠੰਡਾ ਦਾ ਦਿਨ ਚ।
ਹੂੰ।
ਚੱਲ ਦੇਖਦੇ ਆ ਫਿਰ, ਕਰੋ ਹਿੰਮਤ।
ਚੱਲ ਫਿਰ।
ਧੋਤੇ ਉਹਨੇ, ਧੋਤੇ।
ਹੈਂ?
ਜੇ ਹੁਣ ਟਰੈਕਟਰ ਨਾਲ ਜੋੜ ਕੇ ਧੋਣ ਤੇ ਟਰੈਕਟਰ ਲਿਬੜਦਾ ਤਾ।
ਹਾਂ।
ਕਹਿੰਦਾ ਖੋਲ ਲੈ, ਨੈਟਾਂ ਬਣਾ ਤੇ ਉੱਥੇ। ਕਹਿੰਦਾ ਉੱਥੇ ਧੋ ਦੇਣੇ ਮੈਂ ਦੋ ਪੰਪਾਂ ਨਾਲ।
ਪਾਣੀ ਪੀ ਹੋ ਜਾਣਾ, ਸ਼ਾਮ ਤੱਕ ਸੁੱਕ ਜਾਣਾ ਉਹਨੇ।
ਪੀ ਜਾਣਾ ਨਾ, ਪਾਣੀ ਪੀ ਗਿਆ। ਠੀਕ ਨੀ ਗੱਲ?
ਹਾਂ।
ਤਵੀਆਂ ਤਵੀਆਂ ਦਾ ਮਾੜਾ ਮੋਟਾ ਹੀ ਗਾਰਾ, ਮੈਂ ਇੱਥੇ ਖੜੀਆਂ ਧੋ ਦੇ, ਕੱਪੜਾ ਮਾਰ ਦੇ। ਹਾਂ। ਉਹਦੇ ਬਾਅਦ ਉਹਦੇ ਮੂਹਰੇ ਲਾ ਦੇਣੀਆਂ, ਟਰੇਲਾ ਗੱਭੇ ਫਸ ਜਾਣਾ। ਠੀਕ ਨੀ?
ਗਾਰਾ ਤਾਂ ਹੈ ਨਹੀਂ ਤਵੀਆਂ ਪਰ ਤਾਂ।
ਹਾਂ। ਉਹ ਬੈਠਣ ਜਗ੍ਹਾ ਰਹਿ ਜੂਗੀ ਫਿਰ। ਹੁਣ ਜੀਨ ਨਾਲ ਖੋਲੇ, ਇੱਥੇ ਮੂਹਰੇ ਤਵੀਆਂ ਖੋਲ੍ਹਦੇ ਆ ਇੱਧਰ। ਉੱਥੇ ਟਰੇਲਾ ਲੱਗ ਜਾਣਾ ਗੱਭੇ। ਇੱਥੇ ਜਰਾ ਬੈਠਣ ਜਗ੍ਹਾ ਫੇਰ ਰਹਿ ਜਾਣੀ।
ਅੱਛਾ।
ਠੀਕ ਨੀ ਗੱਲ?
ਬਣ ਜੂ ਜਗ੍ਹਾ ਬੈਠਣ ਨੂੰ?
ਬਣ ਜੂਗੀ ਹੁਣ।
ਨਾ ਵੀ ਬੈਠਣ ਨੂੰ ਹੋਵੇ, ਮੰਜਾ ਮੁੰਜਾ ਰੱਖ ਹੋ ਜਾਵੇ ਮੀਂਹ ਤੇ। ਉਹੀ ਕਹਿੰਦਾ ਮੰਜਾ ਰੱਖ ਹੋ ਜਾਵੇ ਬਸ। ਜਿਹੜਾ ਮੰਜਾ ਬਾਹਰ ਭਿੱਜੀ ਜਾਂਦਾ, ਉਹ ਅੰਦਰ ਰੱਖ ਹੋ ਜਾਵੇ।
ਮੰਜੇ ਦੋਏ ਬੁਣਨੇ ਵਾਲੇ ਹੋ ਗਏ।
ਲਿਆ ਚੱਕ ਕੇ, ਬੁਣਦੇ ਆ, ਕੋਈ ਨਹੀਂ।
ਦੋਏ ਨਵਾਰਾ ਬੋਦੀਆਂ ਹੋ ਗਈਆਂ। ਇੱਕ ਛੇ ਬਾਵੇ ਵਾਲੇ ਲੱਤਾਂ ਬਣਾਉਣੇ ਇਹਦੇ ਦੋ।
ਨਹੀਂ, ਨਹੀਂ।
ਉਹ ਨਹੀਂ, ਇਹ ਲੋਟ ਨਹੀਂ ਆਉਂਦਾ ਯਾਰ।
ਨਹੀਂ, ਠੀਕ ਆ।
ਚੱਕ ਕੇ ਨਹੀਂ ਜਾਂਦਾ ਹੈਗਾ ਉਹ। ਜਾਂ ਚੱਕ ਕੇ ਲੱਤਾਂ ਮਾਰਦਾ ਉਹ। ਜੇ ਅੰਦਰ ਵੀ ਕਰਨਾ। ਜਿਹੜਾ ਚਾਰ ਪਾਵੇ ਵਾਲਾ ਮੰਜਾ ਠੀਕ ਆ, ਛੇ ਵਾਲਾ ਬਣਾਉਣੀਆਂ ਦੋ ਲੱਤਾਂ। ਮੈਂ ਗੱਗੇ ਨੂੰ ਕਹੀ ਆ, ਮੈਂ ਕਿਹਾ ਛੇ ਦਾ ਲਵਾ, ਮਹਾ ਬਹੁਤ ਨਰੋਏ ਮੰਜੇ ਆ। ਠੀਕ ਨੀ? ਇਹ ਮੰਨਿਆ ਹੀ ਨਹੀਂ ਹੈਗਾ, ਛੇ ਲੱਤਾਂ ਵਾਲਾ ਬਣਾਉਣਾ ਇੱਕ। ਹੁਣ ਛੇ ਵਾਲਾ ਲੱਗਾ ਸਾਲਾ ਅੰਦਰ ਨੂੰ ਜਾਂਦਾ ਮੋਟਰ ਚ ਨੂੰ। ਲੱਤਾਂ ਫਸ ਜਾਂਦੀ ਸੀ, ਜਿਹੜੀ ਗਬਲੀ ਲੱਤਾਂ। ਇਹ ਵੀ ਪੁੱਠੇ ਪਾਸੇ ਚੁੱਕਣਾ ਪੈਂਦਾ ਇਹ। ਆਹ ਫਰਕ ਹੈ।
ਉਹ ਤਾਂ ਹੈ ਉਹ।
ਸਾਫ ਹੈ, ਧੋਤੀਆਂ ਪਈਆਂ, ਮਾੜਾ ਮੋਟਾ ਹੀ ਹੈ। ਠੀਕ ਨੀ?
ਤਵੀਆਂ ਤਾਂ ਸਾਫ ਆ।
ਸਾਫ ਆ ਤਵੀਆਂ।
ਇਹਨਾਂ ਪਰ ਇੱਥੇ ਇੱਕ ਡੱਬਾ ਮਾਰਦੇ ਪੰਪ ਬਸ।
ਉਹਨੂੰ ਮੈਂ ਐਂ ਕਹਾਂ ਗਿੱਲਾ ਕਰਕੇ ਮਾੜਾ ਜਿਹਾ ਕੱਪੜਾ ਜਿਹਾ ਘੁਮਾ ਦੇ, ਉਹਦੇ ਬਾਅਦ ਸਾਫ ਹੀ ਹੈ, ਅੰਦਰ ਖੜਾ ਦੇ ਇਹਨਾਂ ਨੂੰ।
ਮੈਂ ਇਹ ਕਹਿੰਦਾ ਬਾਈ, ਇੱਕ ਪੰਪ ਬਾਅਦ ਚ ਦੂਆ ਪੰਪ ਲਿਆਈ ਹੱਥ ਵਾਲਾ, ਉਹਦੇ ਡੀਜ਼ਲ ਮਾਰ ਦੀ।
ਸਾਰੇ ਤਵਿਆਂ ਪਰ?
ਹਾਂ, ਸਭ ਕਾਸੀ ਪਰ।
ਮਾਰ ਦੂੰਗੇ।
ਹਾਂ, ਦੂਏ ਹੱਥ ਵਾਲਾ ਲਾਈਂ, ਇਹਦੇ ਚ ਨਾ ਪਾ ਲਈਂ ਭੁਲੇਖੇ ਗੱਲ।
ਨਾ, ਨਾ, ਫਾਲਿਆਂ ਪਰ ਵੀ ਮਾਰਨ ਵਾਲੀ ਹੈ।
ਹਾਂ।
ਉਹਨਾਂ ਫਾਲਿਆਂ ਪਰ।
ਹਾਂ।
ਉੱਧਰ ਵੀ ਮਾਰ ਦੂੰਗੇ ਸਮਾਂ ਤੇ। ਠੀਕ ਨੀ ਗੱਲ?
ਹਾਂ।
ਉਹਨਾਂ ਕੋ ਮਾਰ ਦੂੰਗਾ ਇਹਦਾ। ਟਰੇਲਾ ਬਾਹਰ ਕੱਢਤਾ, ਹੁਣ ਫੱਟਾ ਉੱਪਰ ਮਾ ਰਹਿਣ ਦੇ, ਜਿਹੜਾ ਉਹਨੂੰ ਪਿੱਛੇ ਰੱਖ ਦੂੰਗੇ।
ਫੱਟਾ ਕਾਹਦੇ ਥੱਲੇ ਤਾਰ ਲਿਆ?
ਬਾਕੀ ਨਹੀਂ ਲੱਭਦੀ ਯਾਰ।
ਹਾਂ, ਮੇਰਾ ਖੋਲਿਆ ਵਾ ਤਾਂ।
ਹੋਰ।
ਉਹ ਫੱਟਾ ਟਰਾਲੇ 'ਚ ਪਿਆ ਰਹਿਣ ਦੀ।
ਕਿਆ ਕਰਨਾ?
ਵਿੱਚੇ ਰਹਿਣ ਦੀ।
ਤੇ ਉਹ ਨਹੀਂ ਲਾਉਣੀ ਜਾਲੀ।
ਇਹ ਵੀ ਪੰਗਾ, ਤੁਹਾਡੇ ਸਾਲੇ ਕੰਮ ਕਿਹੜੇ ਮੁੱਕਦੇ ਆ। ਹਾਂ।
ਲਾ ਗਿਆ ਖੁਦ ਫੱਟਾ ਗਿਆ। ਫੱਟਾ ਐ ਪਿੱਛਾ ਖੜਾ ਕਰ ਦੂੰਗਾ, ਕੰਧ ਨਾਲ ਕਰ ਦੂੰਗਾ, ਉੱਤੇ ਲਾ ਕੇ ਉਹ ਕੰਧ ਤੇ ਆਏ।
3 ਮਹੀਨੇ ਤੱਕ ਨਿਕਲ ਜਾਣਾ ਫਿਰ ਫੱਟਾ। ਨਵੰਬਰ ਚ ਮਿਲ ਚੱਲ ਬਣੀ।
ਫੱਟਾ ਪੰਮੇ ਉਹ ਉੱਥੇ ਕੰਧ ਨਾਲ ਖੜਾ ਕਰ ਦੇਣਾ।
ਜੁਲਾਈ ਚੱਲ ਪਿਆ, ਅਗਸਤ, ਅਕਤੂਬਰ,
ਸਤੰਬਰ, ਅਕਤੂਬਰ, ਅਕਤੂਬਰ, ਨਵੰਬਰ, ਕਿੰਨੇ ਮਹੀਨੇ ਪਏ ਹਜੇ?
4 ਮਹੀਨੇ।
ਫੇਰ?
ਕੋਈ ਗੱਲ ਨਹੀਂ ਕਿਤੇ।
ਤੂੰ ਮੇਰਾ ਬੰਦੇ ਦਾ ਨਾਂ ਲੈਣਾ ਯਾਰ। ਮੈਂ ਰਿਕਾਰਡਿੰਗ ਪਈ ਤੇ ਮੈਨੂੰ ਨੀ ਪਤਾ, ਮਾਸੜ ਦਾ ਲੈਂਦਾ ਭਾਈ ਨਾਂ। ਮੇਰੇ ਨਹੀਂ ਯਾਦ ਰਹਿੰਦਾ ਹੈਗਾ।
ਹਾਂ।
ਨਾਲ ਦੇਖੀ ਕਿਆ ਨਾਂ ਆ ਇਹਦਾ। ਖੜ੍ਹ ਜਾ, ਤੈਨੂੰ ਕੱਢ ਕੇ ਦਵਾਂ। ਕਹਿੰਦਾ ਬਾਈ ਮੇਰਾ ਨਾਂ ਲਈਂ। ਕਹਿੰਦਾ ਘਰ ਦੇ ਕਹੀ ਜਾਂਦੇ ਤੂੰ ਜੋ ਵੀ ਬਲੌਗ ਦੇਖੀ ਜਾਂਦੇ।
ਨਾਂ ਤੇਰਾ ਲੈਂਦੇ ਨਹੀਂ।
ਨਾਂ ਤੇਰਾ ਲੈਂਦੇ ਨਹੀਂ। ਮੈਂ ਕੋਈ ਨਹੀਂ, ਤੇਰਾ ਨਾਂ ਲੈ ਦਿੰਦੇ ਭਾਈ। ਠੀਕ ਨੀ ਗੱਲ?
ਹਾਂ।
ਹਾਂ।
ਕਹਿੰਦਾ ਵਟਸਐਪ ਨਹੀਂ ਲੱਭਦੀ ਤੈਨੂੰ।
ਇਹ ਲੱਭੇ ਹੀ।
ਲਿਆ।
ਇਹ ਆਹ ਨਾ ਮੈਂ ਇੱਥੇ।
ਲਿਆ ਛੱਡ।
ਬੋਲ ਕੇ ਭੇਜਿਆ ਪਿਆ।
ਇਹ ਤਾਂ ਨਾਂ ਹੀ ਬਹੁਤ ਔਖਾ ਯਾਰ।
ਔਖਾ ਨਹੀਂ, ਠੀਕ ਹੈ ਯਾਰ, ਸਿੱਧਾ ਲੈ ਦੇ ਬਸ। ਔਖਾ ਕਿੱਥੇ ਹੈ?
ਜੌਨ ਫਰੌਮ ਨਿਊਜ਼ੀਲੈਂਡ ਕਹਿੰਦਾ ਬਾਈ ਮੈਨੂੰ ਲੱਗਦੀ ਹੈ।
ਹਾਂ।
ਲੈ ਵਿੱਚੇ ਬੋਲ ਦੇਣਾ ਯਾਰ, ਲੈ।
ਬੋਲ ਦੇ ਲੈ।
John from New Zealand.
ਬਸ।
ਜੌਮ ਕਹਿੰਦਾ, ਜੌਮ।
ਹਾਂ।
ਜੌਮ ਨਿਊਜ਼ੀਲੈਂਡ ਹੈ।
ਨਿਊਜ਼ੀਲੈਂਡ ਕਹਿੰਦੇ।
ਹਾਂ, ਜੌਮ ਨਿਊਜ਼ੀਲੈਂਡ ਹੈ।
From New Zealand.
John ਹੈ ਕਿ ਜੌਮ?
ਉਹ ਤੁਸੀਂ ਸੁਣ ਲੈਣ ਦੋ, ਲੈ ਫੜ ਯਾਰ ਦੁਬਾਰਾ ਆ।
John From New Zealand.
John. John New Zealand.
ਹਾਂ, ਬਸ ਠੀਕ ਆ।
ਆਈ ਤਾਂ ਸਾਡੇ ਹੱਥ ਫੜਦੇ ਅੰਗਰੇਜ਼ੀ ਦੇ।
ਹਾਂ, ਬਹੁਤ ਵਧੀਆ ਬਣ ਗਿਆ ਅੰਦਰ ਇਹ।
ਠੀਕ ਆ, ਬਸ ਉੱਥੇ ਹੀ।
ਇੱਕ ਵੀਰ ਸਾਨੂੰ ਅੱਜ ਭਾਈ ਮਿਲਣੇ ਵਾਲਾ ਆ ਗਿਆ। ਕਿਆ?
ਇੱਥੇ ਮੰਜਾ ਡਾਹੁਣ ਨੂੰ ਜਗ੍ਹਾ ਰੱਖਣੀ ਉਹ ਨਹੀਂ, ਬੈਠਣਾ ਵੀ ਆ ਕਿਤੇ।
ਉਹ ਉੱਥੇ ਠੀਕ ਆ, ਇੱਧਰ।
ਉਹਦੇ ਮੂਹਰੇ ਟਰਾਲਾ ਲੱਗ ਜੂ।
ਇਹ ਬਾਈ ਜਿਹੜਾ ਮੇਰਾ, ਇਹਦਾ ਪਿੰਡ ਹੈਗਾ ਇਉਂਦ।
ਇਉਂਦ।
ਮਰਨ ਆਹ ਆਪਣਾ ਕਾਈਨੌਰ ਕੋਲ।
ਕਾਈਨੌਰ ਕੋਲ, ਆਪਣੇ ਕੋਲੇ ਹੀ ਆ।
ਕੋਲੇ ਇਹਦਾ ਗੁਆਂਢੀ ਹੋ ਸਾਡਾ, ਜਿਹੜਾ ਮਿਲਣਾ ਇਹਦਾ ਅੱਜ। ਆ ਗਿਆ ਟਾਈਮ ਨਾਲ, ਨਹੀਂ ਫਿਰ ਅਸੀਂ ਲਾ ਕੇ ਤੇ।
ਤੁਸੀਂ ਕਿੱਥੇ ਲੱਗਣਾ ਤਾਂ ਤੁਸੀਂ ਲੱਗੇ।
ਆ ਜਾਣਾ ਤਾਂ ਉਰੀ ਤੋਂ ਫੇਰ ਆ ਜਾਣਾ ਤਾਂ।
ਟਰਾਲੇ 'ਚ ਪਿਆ ਰਹਿਣ ਦੇ ਇੰਨੇ, ਜਿੱਦਣ ਜਾਣਾ ਉਦਣ ਤਾਰ ਦੂੰਗੇ ਨਾ।
ਕਿਆ?
ਕਿਆ?
ਮੈਂ
ਫੱਟਾ ਬਾਹਰ ਨਹੀਂ ਨਾ ਟਰੇਲਾ ਯਾਰ।
ਹਾਂ।
ਮੇਰੀ ਸਲਾਹ ਤਾਂ ਵੀ ਉਹ ਖੜਾ ਕਰਦੇ, ਹੁਣ ਬੰਦੇ ਹੈਗੇ ਆ। ਉਹ ਕੰਧ ਨਾਲ ਖੜਾ ਕਰਦੇ ਇਹਨੂੰ।
ਗਿਰੂਗਾ ਨਹੀਂ ਭਾਈ?
ਨਾ, ਗਿਰਨਾ ਕਾਤੇ ਆ?
ਜਿੱਥੇ ਗਿਰ ਕੇ ਜਿੱਥੇ ਜਾਊਗਾ ਅੰਦਰ ਹੀ ਗਿਰੂ।
ਯਾਰ, ਰੋਟਾਵੇਟਰ ਦੇ ਪਿੱਛੇ ਐ ਲੰਬਾ ਐ ਪਿੱਛੇ ਪਾ ਦੇ।
ਜਿੱਕਣਾ ਪਾਈਪ ਖੜੀ, ਉੱਕਣਾ ਖੜਾ ਕਰ ਦੇ।
ਪਾਈਪ ਖੜੀ, ਉਦਾਂ ਖੜਾ ਕਰ ਦੇ ਬਸ।
ਇੱਧਰ ਰਸਤੇ ਐ ਕਰਦੇ, ਇੱਧਰ ਲੋਟ ਐ। ਰੋਟਾਵੇਟਰ ਦੇ ਪਿੱਛੇ।
ਜਿੱਦਾਂ ਮੈਂ ਕਹਿੰਦਾ ਉਦਾਂ ਹੀ ਲੋਟ ਆਉਣਾ।
ਯਾਰ, ਆਹ ਥੈਲੇ ਜਿਹੇ ਇੱਥੇ ਜਿਹੜੇ ਕਣਕ ਦੇ ਪਏ ਨਾ।
ਥੱਲੇ ਪੈਣਾ ਇਹਨੂੰ, ਜਰ ਲੱਗਣੀ ਐ ਇਹਨੂੰ।
ਥੱਲੇ ਨਹੀਂ, ਉੱਪਰ ਨੂੰ ਖੜਾ ਕਰ ਦੇ ਉਹ।
ਹਾਂ ਹਾਂ, ਉੱਕਣਾ ਹੀ, ਚਾਹੇ ਇੱਥੇ ਕਰ ਲਾ, ਚਾਹੇ ਇੱਧਰ ਕਰ ਲਾ।
ਇੱਧਰ ਪਾਸੇ ਕਰ ਲਾ, ਸੌਖਾ ਏ।
ਹੋਰ ਕੀ, ਆਏਂ ਖੜਾ ਕਰ ਦਿੰਦੇ ਲਾ ਕੇ ਯਾਰ ਲੰਬਾ ਸਿੱਧਾ। ਹਾਂ, ਹੋਰ ਕਿਆ। ਚਲੋ ਠੀਕ ਆ ਜੀ।
ਬਾਈ, ਹਲੇ ਰਹੀ ਚੱਲੀ ਜਾਣਾ ਕੰਮ ਇਹ ਤਾਂ।
ਹਾਂ।
ਕਰਾਹ ਵੀ ਧੋਤਾ, ਅੱਜ ਸਮਾਨ ਧੋਣ ਪਰੇ ਆ।
ਕੋਈ ਨਹੀਂ।
ਤਵੀਆਂ ਰਹਿ ਗਈਆਂ।
ਤਵੀਆਂ ਪਾਣੀ ਮਾਰ ਕੇ ਖੜਾ।
ਚੰਗੀ ਗੱਲ ਆ, ਤੇਰਾ ਨਿਬੜ ਗਿਆ, ਵਧੀਆ ਹੋਇਆ।
ਪੁਰਾਣੀਆਂ ਇੱਟਾਂ ਲਾਉਣੀਆਂ ਸੀ।
ਇੱਕ ਬਾਈ ਕਹਿੰਦਾ ਅੱਜ ਕਹਿੰਦਾ 20 ਕਿੱਲਿਆਂ ਦਾ ਸ਼ੁਰੂ ਕਰਨਾ।
ਕੱਦੂ। ਬਾਸਮਤੀ ਆ ਕੋਈ 26 ਵਾਲੇ ਲੇਟ ਹੀ ਲਾਉਂਦੇ ਆ।
ਨਹੀਂ, ਕਈ ਆਪਣਾ ਆਪਣਾ ਸਾਧਨ ਵੀ ਦੇਖਣਾ ਪੈਂਦਾ, ਪਾਣੀ ਧਾਣੀ ਸੌ ਚੀਜ਼ ਦੇਖਣੀ ਪੈਂਦੀ ਆ।
ਸਾਡੇ ਮੈਂ ਘੰਟਾ ਪਾਣੀ ਪਿਆ ਤੇ ਕਿੱਲੇ ਮੈਂ ਦੋ ਮੋਟਰਾਂ ਦਾ, ਜਿਹੜੇ ਕੱਦੂ ਤਿਆਰ।
ਉਹੀ ਚੱਕਰ ਆ ਨਾ।
ਹਾਂ, ਪਾਣੀ ਪੂਣੀ ਸਭ ਕੁਝ ਦੇਖਣਾ ਪੈਂਦਾ, ਜਿੱਕਣਾ ਲੋਟ ਅਗਲੇ ਨੂੰ। ਬਿੰਦਰ ਆ ਜਾ। ਚੰਗਾ ਜੀ, ਠੀਕ ਹੈ ਜੀ, ਕੱਲ ਨੂੰ ਮਿਲਦੇ ਜੀ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚਲੋ, ਚੱਕੋ ਸਮਾਨ।